ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਆਪਾਂ ਇਕਰਾ ਕਿਹੜੀ ਵੀਡੀਓ ਵੇਖਣ ਲੱਗੇ ਹਾਂ?
ਅੱਜ ਚੜ੍ਹਦੇ Punjab ਤੋਂ ਸਾਡੇ ਇੱਕ ਵੀਰੇ ਨੇ ਕਲਿੱਪ ਸਾਨੂੰ ਇੱਕ ਵੀਡੀਓ ਦਾ ਭੇਜਿਆ। ਉਹ ਕਹਿੰਦੇ ਨੇ ਇਹ ਜ਼ਰੂਰ ਲਾਜ਼ਮੀ ਵੇਖਿਓ। ਇੱਕ ਕੋਈ ਸੱਸ ਤੇ ਨੂੰਹ ਦਾ ਆਪਸ 'ਚ ਕੋਈ ਮੈਟਰ ਦੱਸਦੇ ਨੇ। ਕਹਿੰਦੇ ਨੇ ਇਹ ਸੱਸ ਦੀਆਂ ਗੱਲਾਂ ਸੁਣ ਕੇ ਤੁਸੀਂ ਹੱਸ ਹੱਸ ਕੇ ਹੱਸ ਹੱਸ ਕੇ ਵੱਖ
ਇਹ ਥੋੜਾ ਇੱਕ ਦਫਾ ਇੱਕ ਦਫਾ ਹੋਰ ਕਰਦੇ ਹੈ, ਦੂਰੀਆਂ ਹੋ ਜਾਣਗੀਆਂ।
ਵੱਖੀਆਂ ਦੂਹਰੀਆਂ ਕਰ ਲਓ। ਹਾਂ,
ਅੱਛਾ, ਕਿਸੇ ਜਨਾਨੀ ਨੂੰ ਕਹਿਤਾ ਜਾਵੇ ਨਾ ਕਿ ਤੂੰ ਸਾਡੇ ਨਾਲ ਸਿਰਫ ਗੱਲਾਂ ਕਰ, ਤੇ ਗੱਲਾਂ ਕਰਕੇ ਤੇ ਮਤਲਬ ਆਪਸ ਦੇ ਵਿੱਚ ਹੀ ਗੱਲਾਂ ਕਰਨੀਆਂ ਜੇ ਨਾ ਮਤਲਬ ਕਰ, ਤੇ ਉਹਨਾਂ ਕਾ ਹੱਥ ਇੰਜ ਕਰਕੇ ਬੰਨ ਲਵੇ ਨਾ, ਠੀਕ ਹੈ, ਨਹੀਂ ਬੰਨੇਗਾ, ਇਹ ਝੂਠ ਹੈ।
ਇਹ ਝੂਠ ਹੈ।
ਉਹ ਥੋੜੀ ਦੇਰ ਬਾਅਦ ਉਹਨੇ ਐ ਪੂਰਾ ਸਟਾਈਲ ਮਾਰਨਾ ਹੁੰਦਾ ਹੈ। ਗੂੰਗੀ
ਸਟਾਈਲ ਨਹੀਂ ਮਾਰਨਾ ਹੁੰਦਾ, ਗੂੰਗੀ ਗੱਲ ਨਹੀਂ ਨਾ ਹੁੰਦੀ।
ਗੂੰਗੀ ਗੱਲ ਨਹੀਂ ਹੁੰਦੀ ਹੈ।
ਬਹੁਤ ਔਖੀ ਹੈ, ਬਹੁਤ ਹੀ ਔਖੀ।
ਲੁੱਤਰੋ ਦੇ ਨਾਲ ਉਂਗਲਾਂ ਵੀ ਚੱਲਣੀਆਂ ਚਾਹੀਦੀਆਂ ਨੇ, ਹੱਥ ਵੀ ਚੱਲਣਾ ਚਾਹੀਦਾ ਨਾ।
ਅਰੇ ਸਾਡੀ ਲੁੱਤਰੋ ਤੇ ਤੁਹਾਡੀ ਕੀ ਹੈ?
ਜ਼ੁਬਾਨ।
ਅੱਛਾ, ਆਪਣੀ ਜ਼ਬਾਨ। ਉਹ ਤੁਹਾਡਾ ਕੁੱਤਾ ਕੁੱਤਾ, ਤੁਹਾਡਾ ਕੁੱਤਾ ਟੋਮੀ, ਸਾਡਾ ਕੁੱਤਾ ਕੁੱਤਾ।
ਨਹੀਂ ਨਹੀਂ, ਇਹ ਤੁਹਾਡੀ ਹੈਗੀ ਲੁੱਤਰੋ ਤੇ ਸਾਡੀ ਹੈਗੀ ਹੈ ਸ਼ੀਰੀ, ਕਿਉਂਕਿ ਫੁੱਲ ਹੀ ਗਿਰਨੇ ਨੇ ਇੱਥੋਂ, ਜਦੋਂ ਕੋਈ ਬੋਲਾਂਗੇ ਫੁੱਲ ਹੀ ਗਿਰਨੇ ਨੇ।
ਹਮ
ਅੱਛਾ, ਇਹ ਤਕਰੀਬਨ ਆਲਮੋਸਟ ਹਰ ਘਰ ਦੇ ਵਿੱਚ ਨੂੰਹ ਸੱਸ ਦਾ ਕੜਕਾ ਮਾੜਾ ਚੰਗਾ ਮਾੜਾ ਚੰਗਾ ਲੱਗਾ ਹੀ ਰਹਿੰਦਾ ਹੈ।
ਬਿਲਕੁਲ।
ਤੇ ਚਲੋ ਜੀ, ਪਹਿਲੇ ਆਪਾਂ ਆਪਣੇ ਭੈਣ ਭਰਾਵਾਂ ਨਾਲ
ਕਿਤੇ ਮਾੜਾ ਚੰਗਾ ਲੱਗਾ ਰਹਿੰਦਾ, ਕਿਤੇ ਬਹੁਤਾ ਹੀ ਲੱਗ ਜਾਂਦਾ, ਕਿਤੇ ਮੂੰਹ।
ਆਹੋ
ਅਸੀਂ ਮੈਂ ਆਪਣੀ ਉਹਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਐਸੀਆਂ ਵੀ ਸੱਸਾਂ ਵੇਖੀਆਂ ਨੇ, ਪਾਣੀ ਪੀ ਪੀ ਕੇ ਲੜਦੀਆਂ ਨੇ।
ਕਿਵੇਂ ਕਿਵੇਂ ਠਹਿਰ ਜਾ, ਮੈਨੂੰ ਸਾਹ ਚੜ ਗਿਆ ਕਿ ਮੈਂ ਘੁੱਟ ਭਰ ਲਵਾਂ ਤੇਰਾ, ਮੈਂ ਫਿਰ ਤੇਰਾ ਘਰ ਪੂਰਾ ਕਰਦੀ ਹਾਂ।
ਸਾਹ ਚੜ ਗਿਆ, ਪਾਣੀ ਪੀ ਲੈਂਦੇ।
ਹੈਂ, ਤੋਬਾ।
ਆਪਣੀ ਜ਼ਿੰਦਗੀ 'ਚ ਮੈਂ ਐਸੀਆਂ ਵੀ ਸੱਸਾਂ ਵੇਖੀਆਂ ਨੇ।
ਠੀਕ ਹੈ, ਮੈਂ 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 ਤੇ ਇੱਕ ਅੱਧੀ ਵੇਖੀ ਹੈ ਬਸ, ਉਹ ਵੀ ਮੈਂ ਜਦੋਂ ਸਹੁਰਿਆਂ ਦੇ ਜਾਂਦਾ। ਅੱਛਾ, ਗੱਲ ਕਰਨ ਦਾ ਮਕਸਦ
ਮੈਂ ਗੱਲ ਰਾਮ ਸਕੂਨ ਦੇ ਨਾਲ ਨਾ, ਮੈਂ ਗੱਲ ਕਿਸੇ ਹੋਰ ਨੂੰ ਕੀਤੀ ਸੀ, ਤੁਸੀਂ ਜਿਹੜਾ ਰਾਮ ਸਕੂਨ ਨਾਲ ਮੇਰੀ ਅੰਮੀ ਵੱਲ ਤੁਰ ਪਏ ਹੋ, ਹੁਸ਼ਿਆਰ ਵੱਡੇ।
ਯਾਰ ਮੈਂ ਤੇਰੀ ਮੈਂ ਨਾਮ ਤੇ ਮੈਂ ਕਿਹਾ ਸਹੁਰੇ ਜਾ, ਤੁਹਾਡੇ ਆਂਢ ਗੁਆਂਢ ਚ ਵੀ ਕੋਈ ਲੜਾਈ ਹੋਏਗਾ ਨਾ, ਠੀਕ ਹੈ।
ਮੈਂ ਉਹੀ ਦੱਸਣ ਲੱਗੀ, ਸਾਡੀ ਖਾਲਾ ਸਰਈਆ ਨਾਲ ਵਾਲੀ ਹਮਸਾਈ, ਉਹ ਪਾਣੀ ਪੀ ਕੇ ਨੋਵਾਂ ਨਾਲ ਲੜਦੀ।
ਉਹ ਆ ਉਹ ਆ ਉਹ ਆ ਉਹ ਆ ਉਹ ਮੇਰਾ ਵੀ ਧਿਆਨ ਉੱਧਰ ਹੀ ਗਿਆ ਸੀ ਉਹ
ਹਾਂ, ਤੇ ਪਰ ਤੁਸੀਂ ਆ ਮੇਰੇ ਘਰ ਤੁਰ ਗਏ ਸੋ।
ਯਾਰ ਸਹੁਰਿਆਂ ਦੇ ਘਰ ਪਤਾ ਜਾਵੇ।
ਤੁਸੀਂ ਜਿੱਧਰ ਗਏ ਸੀ ਮੈਂ ਉੱਧਰ ਨਹੀਂ ਸੀ ਗਈ ਹੈ। ਮੈਂ ਤੁਹਾਨੂੰ ਇਹ ਦੱਸਣਾ, ਮੈਂ ਤੁਹਾਨੂੰ ਦੱਸਿਆ, ਮੈਂ ਕਿਹਾ ਸੀ ਮੈਂ ਜ਼ਿੰਦਗੀ 'ਚ ਐਸੀ ਸੱਸ ਵੀ ਵੇਖੀ ਆ ਜਿਹੜੀ ਪਾਣੀ ਪੀ ਪੀ ਕੇ ਲੜਦੀ ਆ। ਉਹ ਬਨੇਰੇ ਤੇ ਉਹ ਉਹਦੇ ਤੇ ਪੋਡਿਆਂ ਤੇ ਅਹ,
ਅੱਛਾ ਅੱਛਾ ਅੱਛਾ, ਨਹੀਂ ਅੱਛਾ ਚਲੋ ਨੂੰਹ ਸੱਸਾਂ।
ਸੀਰੀ ਦੀਆਂ ਪੋਡਿਆਂ ਤੇ ਬਹਿ ਜਾਂਦੀ ਹੁੰਦੀ ਸੀ ਤੇ ਪਾਣੀ ਦਾ ਗਲਾਸ ਇੰਜ ਰੱਖ ਲੈਂਦੀ ਹੁੰਦੀ ਸੀ, ਘੁੱਟ ਭਰ ਲਿਆ ਤੇ ਨੂੰਹਾਂ ਨਾਲ ਲੜ ਲਿਆ, ਘੁੱਟ ਭਰ ਲਿਆ। ਮੈਨੂੰ ਕਿਹਾ ਖਾਲਾ ਆਹ ਤੂੰ ਨਵਾਂ ਕੰਮ ਸ਼ੁਰੂ ਕੀਤਾ।
ਅੱਛਾ, ਇੱਕ ਮੈਂ ਕਈ ਦਫਾ ਨੂੰਹ ਸੱਸ ਦੀ ਲੜਾਈ ਵੇਖੀ ਵੀ ਹੈ, ਉਹਦੇ ਵਿੱਚ ਜਿਹੜੀਆਂ ਮਤਲਬ ਕਿ ਉਹ ਇੰਝ ਨਹੀਂ ਕਰਕੇ ਤੇ ਇੰਝ ਨਹੀਂ ਕਰਕੇ ਉਹ ਦਿੰਦੀਆਂ, ਉਹਨੂੰ ਕੀ ਕਹਿੰਦੇ ਨੇ?
ਛਿਬੀਆਂ।
ਛਿੱਬੀਆਂ। ਛਿੱਬੀਆਂ ਨਹੀਂ, ਉਹ ਕਾਹਤੋਂ ਦਿੰਦੇ ਆ?
ਪਰ ਅੱਛਾ, ਪਹਿਲੇ ਲੜਦੀਆਂ ਹੁੰਦੀਆਂ ਸੀ ਨੂੰਹਾਂ ਸੱਸਾਂ, ਹੁਣ ਨਹੀਂ।
ਨਹੀਂ ਤੂੰ ਨਹੀਂ ਤੇਰੇ ਪਿਛਲੇ ਨਹੀਂ ਤੇਰੇ।
ਉਹ ਕਹਿੰਦੀ ਨਹੀਂ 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 ਤੂੰ ਤੇਰੇ ਪਿਛਲੇ।
ਹਾਏ ਹਾਏ ਤੋਬਾ। ਚਲੋ ਪਹਿਲੇ ਆਪਾਂ ਵੀਡੀਓ ਦੇਖਦੇ ਹਾਂ।
ਫੈਜ਼ਾਨ ਨੂੰ ਸਾਰਾ ਕੁਝ ਹੀ ਪਤਾ, ਫੈਜ਼ਾਨ ਨੇ ਵੀ ਬਥੇਰਾ ਐਕਸਪੀਰੀਅੰਸ ਲਿਆ ਹੋਇਆ, ਇੱਥੇ ਆ ਕੇ ਮਾਮਿਆਂ ਕੋਲ ਰਹਿੰਦਾ ਰਿਹਾ ਬਥੇਰੀ ਬਥੇਰੀ ਦੇਰ।
ਉਹ ਯਕੀਨ ਮੰਨੋ ਮੈਨੂੰ, ਨਹੀਂ ਨਹੀਂ ਮੈਨੂੰ ਵਿਆਹ ਤੋਂ ਪਹਿਲੇ ਯਕੀਨ ਮੰਨੋ ਨਹੀਂ ਸੀ ਪਤਾ ਕਿ ਜਨਾਨੀਆਂ ਕਿਵੇਂ ਲੜਦੀਆਂ ਨੇ। ਵਿਆਹ ਹੋਇਆ ਤੇ ਉਸ ਤੋਂ ਬਾਅਦ ਮੈਨੂੰ ਪਤਾ ਚੱਲ ਗਿਆ ਕਿ ਵੀ ਛਿੱਬੀਆਂ ਕਿਹਨੂੰ ਕਹਿੰਦੇ ਨੇ ਤੇ ਲੜੀ ਆਪਣਾ ਨੂੰਹ ਸੱਸ ਨੂੰਹ ਸੱਸ ਕਿਵੇਂ ਲੜਦੀਆਂ ਨੇ, ਠੀਕ ਹੈ।
ਲੜਾਈ ਕਿਹਨੂੰ ਕਹਿੰਦੇ ਨੇ। ਹਾਂ,
ਉਹ ਫਿਰ ਬਾਅਦ ਵਿੱਚ ਮੈਨੂੰ ਆਸਤਾ ਆਸਤਾ ਸਾਰਾ ਕੁਝ ਪਤਾ ਚੱਲਿਆ।
ਪਹਿਲੇ ਤੇ ਚੁੰਨਾ ਕਾਕਾ ਸੀ ਨਾ, ਹਨਾ?
ਛੁੰਨਾ ਕਾਕਾ। ਅੱਛਾ ਹੈ ਤੇ ਮੈਂ ਅੱਲਾ ਦੀ ਕਰੇ, ਜਦੋਂ ਮੈਂ ਵਿਆਹਿਆ ਗਿਆ ਸੀ ਉਦੋਂ ਮੈਂ ਛੁੰਨਾ ਕਾਕਾ ਹੀ ਸੀਗਾ। ਠੀਕ ਹੈ।
ਜਿਵੇਂ ਮੇਰੀ ਧੀ ਕਹਿੰਦੀ ਫਜ਼ਾਨ ਪਾਪਾ ਆਪਣੇ ਦੇ ਸਿਰ ਵੇਖ ਕੇ, ਪਾਪਾ ਆ ਤੁਹਾਡੇ ਸਿਰ ਦੇ ਵਿੱਚ ਏਡੇ ਨੇ ਖਲਾ ਆਣੇ ਸ਼ੁਰੂ ਹੋ ਗਏ ਨੇ। ਤੇ ਮੇਰਾ ਨਿੱਕਾ ਮੁੰਡਾ ਕਹਿੰਦਾ, ਮਾ ਪਾਪਾ ਤੁਹਾਡੇ ਵਾਲ ਉਂਝ ਚੰਗੇ ਨੇ, ਤੁਸੀਂ ਮੈਨੂੰ ਲੱਗਦਾ ਸਪਰੇਅ ਲਾਈ ਹੋਈ ਹੈ। ਮੈਂ ਕਿਹਾ ਨਾ ਪੁੱਤ, ਸਪਰੇਅ ਤੋਂ ਬਗੈਰ ਵੀ ਐਡੇ ਆਕੜੇ ਨੇ ਨਾ, ਵਿੱਚ ਹੱਥ ਫੇਰਨ ਨੂੰ ਦਿਲ ਨਹੀਂ ਕਰਦਾ ਹੈ।
ਮੀਂਹ ਆਵੇ ਕੋਈ ਸ਼ੈ ਨਾ ਲੜ ਲੜ ਜਾਵੇ ਹੈ, ਮੀਂਹ ਆਵੇ ਹਨੇਰੀ ਆਵੇ, ਆਪਣੇ ਵਾਲ ਕਾਇਮ ਦੇ, ਉਹ ਵਾਲ ਹੋਣੇ ਵੀ ਇਹੋ ਜਿਹੇ ਚਾਹੀਦੇ ਨੇ।
ਜਿੰਨੇ ਮਰਜ਼ੀ ਹਵਾ ਚੱਲੇ, ਮੋਟਰਸਾਈਕਲ ਤੇ ਅੰਨੇ ਵਾਹ ਨੇਰੀ ਚੱਲੇ, ਇਸ ਬੰਦੇ ਦੇ ਵਾਲ ਟਸ ਤੋਂ ਮਸ ਨਹੀਂ ਹੋਣੇ।
ਤੇ ਵਾਹ, ਅੱਲਾ ਮਾਫ ਕਰੇ। ਉਹ ਨਹੀਂ, ਉਹ ਗੱਲ ਨਹੀਂ, ਕਈਆਂ ਦੇ ਹੁੰਦੇ ਨੇ ਆਪਣਾ ਨਾ, ਕਈਆਂ ਦੇ ਵਾਲ ਹੀ ਇਹੋ ਜਿਹੇ ਹੁੰਦੇ ਨੇ ਕਿ ਉਹ ਵਾਕਈ ਹਿਲਦੇ ਨਹੀਂ ਹੈ।
ਤੇ ਬੱਚਿਆਂ ਨੂੰ ਐਗਜ਼ਾਮਪਲਾਂ ਭਲਾ ਕੀ ਦੇਗਾ?
ਠੀਕ ਹੈ। ਮੈਂ-
ਬੱਚਿਆਂ ਨੂੰ ਐਗਜ਼ਾਮਪਲਾਂ ਦੇਗਾ, ਉਹ ਤੇ ਮੇਰੇ ਵਾਲ ਸੀ ਏਡੇ ਏਡੇ ਸੰਜੇ ਦੱਤ ਜਿੱਡੇ। ਉਹ ਉਹ ਮੈਨੂੰ ਪੁੱਛਣਗੇ, ਹੈ ਮਾਮਾ ਵਾਕਈ ਪਾਪਾ ਦੇ ਵਾਲ ਸੀ?
ਬੜੀ ਮੁਸ਼ਕਿਲਾਂ ਨਾਲ ਸਿੱਧੇ ਕਰ
ਮੈਂ ਕਿਹਾ ਪੁੱਤ ਮੈਨੂੰ ਕੀ ਪਤਾ।
ਉਹ ਬੜੇ ਔਖੇ ਨਾ, ਇਹ ਉਦੋਂ ਨਾ ਕਾਲਜ ਦੌਰ ਸੀਗਾ ਤੇ ਅਹ, ਸ਼ੌਕ ਚੜਿਆ ਜੀ ਵੱਡੇ ਵਾਲ ਰੱਖੀਏ। ਠੀਕ ਹੈ, ਵੱਡੇ ਵਾਲ ਰੱਖੇ, ਉਹ ਵੱਡੇ।
ਉਦੋਂ ਤੇਰੇ ਨਾਮ ਫਿਲਮ ਤੋਂ ਲੋਕੀ ਬੜੇ ਉਹ ਹੋਏ ਸਨ।
ਹਾਂ, ਉਹ ਅੱਜਕੱਲ ਮੇਰੇ ਨਾਮ ਹੈ। ਠੀਕ ਹੈ। ਤੇ ਉਹ ਫਿਲਮ ਤੋਂ ਨਾ, ਫਿਲਮ ਤੋਂ ਨਹੀਂ, ਮੈਂ ਵੈਸੇ ਹੀ ਆਪਣਾ ਮੈਨੂੰ ਸ਼ੌਕ ਸੀ, ਮੈਂ ਕਿਹਾ ਵੱਡੇ ਰੱਖਦਾ ਉਹ ਸੀ।
ਕਹਿੰਦੇ ਨੀ ਵੱਡੇ ਹੋ ਕਿਵੇਂ ਗਏ, ਮੈਨੂੰ ਤੇ ਆਹ ਨਹੀਂ ਸਮਝ।
ਬੜੀ ਔਖੇ ਵੱਡੇ ਕੀਤੇ ਸੀਗੇ, ਸਾਲ ਡੇਢ ਸਾਲ ਬਾਅਦ ਜਾ ਕੇ ਏਡੇ ਏਡੇ ਹੋਏ ਸੀਗੇ।
ਹਾਂ।
ਠੀਕ ਹੈ। ਤੇ ਫਿਰ ਜਦੋਂ ਏਡੇ ਏਡੇ ਹੋ ਗਏ ਤੇ ਫਿਰ ਇੰਜ ਲੱਗਦਾ ਸੀ ਕਿ ਜਿਵੇਂ ਉਹ ਆਪਣਾ ਉਹ ਹਬਸ਼ੀਆਂ ਤਰ੍ਹਾਂ ਕੁੰਡਲ ਪੈ ਗਏ ਵਾਲਾਂ ਨੂੰ। ਇਹ ਕੁੰਡਲਾਂ ਦਾ ਕੀ ਇਲਾਜ ਕਰੀਏ ਯਾਰ? ਉਦੋਂ ਖੈਰ ਆ, ਹੁਣ ਤੇ ਖੈਰ ਬਹੁਤ ਕਰੀਮਾਂ ਕਰੂਮਾਂ ਤੇ ਨਿਕਲ ਆਈਆਂ ਨਾ। ਉਦੋਂ ਪਤਾ ਨਹੀਂ ਉਹ ਕਿਹੜੇ ਬ- ਐਡੀ ਗੰਦੀ ਬੋ ਮਾਰਦੀ ਸੀ ਉਹ ਕਰੀਮ ਵਾਲ ਸਿੱਧੇ ਕਰਨ ਵਾਲੀ। ਉਹਨੇ ਲਾਣੀ ਲਾ ਕੇ ਇੰਝ ਹੀ ਕਰਕੇ ਉਹ ਸਿੱਧੇ ਤੇ ਕਰਤੇ, ਪਰ ਸਿੱਧੇ ਵੀ ਇੰਝ ਸੀ ਜਿਵੇਂ ਕੁੱਤੇ ਦੀ ਪੂੰਛਲ ਤਰ੍ਹਾਂ ਇੰਝ ਹੋ ਗਏ ਸੀ। ਉਹ ਉਹਨਾਂ ਨੂੰ ਪਿੱਛੇ ਨੂੰ ਵਾਹੁੰਦੇ ਸੀ ਤੇ ਪਿੱਛੇ ਨੂੰ ਸਿੰਗ ਇੰਝ ਕਰਕੇ ਨਿਕਲ ਉਹ ਐਡੇ। ਮੈਂ ਕਿਹਾ ਇਹਨਾਂ ਨੂੰ ਕੀ ਕਰ ਛੱਡਿਆ? ਕਹਿੰਦਾ ਨਹੀਂ, ਆਸਤਾ ਆਸਤਾ ਠੀਕ ਹੋ ਜਾਣਗੇ ਸਹੀ ਕਰਕੇ ਤੇ ਆਪਣਾ ਫਿਰ
ਹਾਂ। ਫੇਰ ਫਜ਼ਾਲ ਸਾਹਿਬ ਨੇ ਪਿੱਛੇ ਪੋਨੀ ਪਾਈ ਰੱਖੀ ਕਿੰਨਾ ਚਿਰ, ਹੈ ਨਾ?
ਬੜੀ ਉੱਥੇ ਉਦੋਂ ਮੇਰੇ ਤੇ ਜਵਾਨੀ ਇੰਨੀ ਸੀਗੀ।
ਹਾਂ, ਜਵਾਨੀ ਨਹੀਂ, ਕਾਂਗਰੀ ਪਹਿਲਵਾਨ ਹੁੰਦੇ ਸੀ।
ਠੀਕ ਹੈ। ਪਰ ਇਹ ਵੇ ਕਿ ਜਦੋਂ ਦੀ ਇਹ ਮੇਰੀ ਜ਼ਿੰਦਗੀ 'ਚ ਆਈ ਨਾ, ਇਹਨੇ ਮੈਨੂੰ ਕਹਿ ਦਿੱਤਾ ਸੀ, ਇਹਨੇ ਕਿਹਾ ਚੰਦਾ ਜਾਨੀ, ਠੀਕ ਹੈ, ਮੈਂ ਮਾਂ ਦੀ ਧੀ ਨਹੀਂ ਜੇ ਤੇਰਾ ਇੱਕ ਵੀ ਕਾਲਾ ਵਾਲ ਰਹਿਣ ਦੇਵਾਂ।
ਹਾਂ।
ਇਹ ਵੇਖ ਲਓ।
ਇਹ ਮੇਰੀ ਵਜ੍ਹਾ ਤੋਂ ਨਹੀਂ ਹੋਏ ਹੈ।
ਇਸ ਤੋਂ ਪਹਿਲਾਂ ਤਾਂ ਚਿੱਟਾ ਵਾਲ ਹੀ ਕੋਈ ਨਹੀਂ ਸੀ ਮੇਰਾ।
ਅੱਛਾ, ਤੇ ਫਿਰ ਉਮਰ ਦੇ ਹਿਸਾਬ ਨਾਲ ਵੀ ਆਂਦੇ ਨੇ, ਉਦੋਂ ਜਵਾਨੀ ਸੀ, ਹੁਣ ਬੁਢਾਪਾ ਆ ਗਿਆ ਵਾ।
ਉਮਰ ਤੇ ਅਜੇ ਮੇਰੀ ਕੀ ਹੈ, ਅਜੇ ਤੇ ਮੇਰੀ ਖੇਡਣ ਕੂਦਣ ਦੀ ਦਿਨ ਹੈ ਉਮਰ ਹੈ।
ਹਾਂ, ਮਾਸ਼ਾਅੱਲਾ ਬੱਚੇ ਦਸ ਦਸ ਗਿਆਰਾਂ ਗਿਆਰਾਂ ਸਾਲ ਦੇ ਹੋਏ ਨੇ।
ਹਾਂ, ਚਲੋ ਪਹਿਲੇ ਵੀਡੀਓ ਦੇਖ ਲਈਏ।
ਚਲੋ, ਸਾਡੀ ਆਪਣੀ ਗੱਲਬਾਤ ਹੀ ਏਡੀ ਲੰਮੀ ਹੋ ਜਾਂਦੀ।
ਚਲੋ ਕਰੀਏ ਸ਼ੁਰੂ ਫਿਰ।
ਚਲੋ।
ਚਲੋ ਜੀ।
ਹੋਰ ਆਂਟੀ ਜੀ, ਕਿਵੇਂ ਹੋ?
ਬਸ ਠੀਕ ਠਾਕ, ਵਧੀਆ ਕੁੜੇ, ਤੂੰ ਸੁਣਾ, ਤੂੰ ਕਿਵੇਂ ਆ?
ਬਾ ਵਧੀਆ। ਅੱਜ ਸਾਡੇ ਸਟੂਡੀਓ ਆਏ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਣ ਡਿਆ। ਜਦੋਂ ਤੇ ਮੈਂ ਅੰਦਰ ਆਈ ਤੇ ਮੈਂ ਵੇਖਿਆ ਵੀ ਤੇ ਸਾਰੇ ਲਾਈਟਾਂ ਹੀ ਲਾਈਟਾਂ ਲੱਗੀਆਂ, ਕੋਈ ਬਲਬਾਂ ਬਲਬਾਂ ਦਾ ਕੰਮ ਕਰਦੇ ਜੇ ਤੁਸੀਂ ਹੈਂ?
ਨਾ ਨਾ, ਇੱਥੇ ਤਾਂ
ਬੱਲਬਾ ਬੁਲਬਾ ਦਾ ਕੰਮ ਕਰਦੇ।
ਤੇ ਵਿਆਹ ਕੈਮਰੇ ਲੱਗੇ, ਕੋਈ ਵਿਆਹਾਂ 'ਚ ਮੂਵੀ ਮਾਵੀ ਬਣਾਉਂਦੇ ਜੇ ਤੁਸੀਂ?
ਪੋਡਕਾਸਟ ਹੋਣ ਡਿਆ। ਨਹੀਂ ਨਹੀਂ, ਤੁਹਾਡਾ ਇੰਟਰਵਿਊ ਲੈਣ ਲੱਗੇ ਆ।
ਅੱਛਾ, ਮੈਂ ਇੰਟਰਵਿਊ ਮੇਰਾ?
ਹਾਂ।
ਹਾਏ।
ਹਾਏ ਨਾ, ਮੈਨੂੰ ਸ਼ਰਮ ਆਉਂਦੀ, ਮੇਰੇ ਤਾਂ ਬੋਲਿਆ ਜਾਣਾ ਇੱਥੇ ਕਿਤੇ, ਦੱਸ, ਮੇਰੇ ਕੋਲ ਨਹੀਂ ਬੋਲਿਆ ਜਾਣਾ।
ਲੈ ਬੋਲੋ ਤਾਂ ਸਹੀ, ਇੰਨਾ ਵਧੀਆ ਬੋਲਣ ਦੇ, ਇੰਨਾ ਵਧੀਆ ਤਾਂ ਬੋਲਦੇ।
ਕੀ ਬੋਲ ਸਵਾਲ ਕਰੇਂਗੀ ਕੋਈ ਤੇ ਮੈਂ ਕੁਛ ਬੋਲੂੰਗੀ, ਮੈਂ ਕੱਲੀ ਬੋਲੀ ਜਾਵਾਂ, ਮੈਂ ਸ਼ਦੈਣ।
ਬੋਲੋ ਕੁਛ ਆਂਦੀ ਏਦਾਂ ਨੀ ਮੇਰੇ ਕੋਲ ਬੋਲਿਆ ਜਾਣਾ, ਅੱਗੋਂ
ਤੋ
ਚਲੋ ਪੈਨਸ਼ਨ ਬਾਗੂ ਤੈਨੂੰ ਬਚਾ ਲਿਆ।
ਪੁੱਛੇਂਗੀ ਤੇ ਕੋਈ
ਅੱਛਾ, ਇਹ ਵੇ ਕਿ ਐਸ ਭੈਣ ਦੀਆਂ ਨਾ ਰੀਲਾਂ ਰੂਲਾਂ ਵੀ ਆਪਾਂ ਵੇਖੀਆਂ ਹੋਈਆਂ ਨੇ, ਪਰ ਮੈਂ ਕਹਿੰਦਾ ਰੀਲਾਂ 'ਚ ਵੀ ਅਖੀਰ ਹੀ ਕਰ ਛੱਡਦੇ ਨੇ।
ਹਮ।
ਬੋਲੂਗੀ ਮੈਂ।
ਤੇ ਘਰੇ ਕਿੱਦਾਂ?
ਘਰੇ ਸਾਰੇ ਠੀਕ ਠਾਕ ਐ, ਚੰਡ ਕੇ ਰੱਖੇ ਆ।
ਅੱਛਾ।
ਹਾਂ, ਸਾਰੇ ਚੰਡ ਕੇ ਰੱਖੇ ਆ, ਮੈਂ ਬਹੁਤ ਜ਼ਰੂਰੀ ਚੰਡ ਕੇ ਰੱਖਣੇ।
ਚੱਲ
ਅੱਛਾ।
ਇਹ ਆਪਣਾ ਘਰ ਵਾਲਾ ਵਸ ਚ ਰੱਖੋ, ਨਾ ਵਸ ਚ ਰੱਖੋ।
ਅੱਛਾ। ਘਰ ਵਾਲਾ ਕਿੱਦਾਂ ਵੱਸ 'ਚ ਹੁੰਦਾ?
ਘਰ ਵਾਲਾ ਵਸ ਚ ਹੁੰਦਾ ਬਸ। ਹਰ ਗੱਲ ਤੇ ਲੜਾਈ ਕਰਨੀ ਤੁਸੀਂ।
ਦੱਸੋ ਦੱਸੋ।
ਅੱਛਾ।
ਕੋਈ ਗੱਲ ਕੋ ਕਰੇ, ਮੰਨ ਲਾ ਉਹ ਤੈਨੂੰ ਆ ਕੇ ਕਵੇ ਕਿ ਸੂਰਜ ਇਧਰੋਂ ਚੜਦਾ, ਤੂੰ ਕਹ ਤੂੰ ਗਲਤ, ਸੂਰਜ ਇਧਰੋਂ ਚੜਦਾ।
ਅੱਛਾ। ਅੱਛਾ।
ਤੂੰ ਗਲਤ ਹੈ।
ਉਹ ਜੇ ਕਹਿਣ ਡਿਆ ਪੂਰਬ ਚ ਚੜਦਾ, ਤੁਸੀਂ ਕਹਿਣਾ ਪੱਛਮ ਚ ਚੜਦਾ, ਤੂੰ ਗਲਤ ਆ, ਹਨਾ?
ਅੱਛਾ।
ਉਹ ਜਿਹੜੀ ਗੱਲ ਕਵੇ ਉਹਨੂੰ ਕਹ ਤੂੰ ਗਲਤ ਆ। ਫਿਰ ਘਰ ਵਾਲਾ ਵਸ ਚ ਰਹਿੰਦਾ ਈ।
ਅੱਛਾ। ਨੂੰਹ ਕਿੱਦਾਂ ਵੱਸ 'ਚ ਰਹਿੰਦੀ?
ਨੂੰਹ ਵਸ ਚ ਰਹਿੰਦੀ ਬਸ ਨੋਕਾ ਟੋਕੀ।
ਆਹਾਂ।
ਜਿਹੜੀ ਚੀਜ਼ ਉਹ ਕਵੇ ਉਹ ਚ ਨੁਕਸ ਕੱਢੋ।
ਨੋਕਾ ਟੋਕੀ।
ਸਬਜ਼ੀ ਉਹਨੇ ਬਹੁਤ ਸਵਾਦ ਬਣਾਈ, ਤੁਸੀਂ ਨਹੀਂ ਕਹਿਣਾ, ਤੁਸੀਂ ਕਹਿਣਾ ਹਾਏ ਹਾਏ ਆਹ ਬਣਾ ਲਿਆ ਦਈ, ਐਡੀ ਭਾਰੀ ਸਬਜ਼ੀ ਕਦੇ ਲੰਘਣ
ਹੂੰ।
ਇਹਦੀ ਭੈਣ।
ਨਹੀਂ ਦਈ ਹਲਕ ਚ ਹੋਵੇ ਭਾਵੇਂ ਸਵਾਦ ਹੀ।
ਅੱਛਾ।
ਨੁਕਸ ਕੱਢੋ ਉਹਦੀ ਹਰ ਗੱਲ 'ਚ। ਜਿਹੜੀ ਚਾਦਰ ਉਹ ਲਿਆਵੇ ਉਹਨੂੰ ਕਹਾ ਹਾਏ ਆਹ ਕੋਈ ਚਾਦਰ, ਤੈਨੂੰ ਚਾਦਰ ਖਰੀਦਣੀ ਨਹੀਂ ਆਉਂਦੀ, ਆਹ ਕੀ ਚੁੱਕ ਲਿਆਈ ਆਂ?
ਆਹਾਂ।
ਨੁਕਸ ਬੀਨੀਆਂ ਕੱਢੋ ਉਹਦੀ ਗੱਲ 'ਚ, ਫਿਰ ਉਹ ਸੈੱਟ ਰਹਿੰਦੀ ਆ। ਮੈਂ ਤੈਨੂੰ ਦੱਸਾਂ, ਆਹੋ ਸਾਡੀ ਸੱਸ ਥੋੜੀ ਨੁਕਸ ਬੀਨੀਆਂ ਕੱਢਦੀ ਰਹੀ ਹੈ, ਇੰਨਾ ਸਤਾਉਂਦੀ ਰਹੀ ਸਾਨੂੰ ਕਿਤੇ, ਅਸੀਂ ਤੇ ਆਖੀਦਾ ਹੀ ਕੁਛ ਨੀ ਗਾ।
ਹਾਂ।
ਸਾਡੀ ਸੱਸ ਸਾਡੀ ਉਹ ਜਾਨ ਲੈਣੀ ਕਰਦੀ ਹੁੰਦੀ ਸੀ ਨਾ ਕੁੜੀਏ, ਮੈਂ ਤੈਨੂੰ ਕੀ ਦੱਸਾਂ,
ਜਾਨ ਲੈਣੀ ਕਰਦੀ
ਅੱਛਾ।
ਹੈਂ ਬਹੁਤ ਸਤਾ ਛੱਡਿਆ ਉਸ ਬੁੱਢੜੀ ਨੇ ਮੈਨੂੰ, ਹੈਂ। ਤੇ ਫਿਰ ਮੈਂ ਸੋਚਦੀ ਆ ਵੀ ਜੇ ਇੰਨਾ ਸਤਾ ਮੈਂ ਸਿਆ ਵਾ ਤੇ ਗਾਂਹ ਫਿਰ ਨਹੁੰ ਨੂੰ ਵੀ ਤੇ ਥੋੜਾ ਬਹੁਤਾ ਮਿਲੇ, ਉਹਨਾਂ ਨੂੰ ਵੀ ਤੇ ਪਤਾ ਲੱਗੇ ਵੀ ਸੱਸ ਕੀ ਚੀਜ਼
ਹੂੰ।
ਅੱਗੋਂ ਟ੍ਰਾਂਸਫਰ ਹੋ ਰਿਹਾ।
ਹੁੰਦੀ ਹੈ। ਹੈਂ ਮੇ- ਮੇਰੀ ਮੇਰੀ ਠੀਕ ਹੈ, ਚੰਗੀ ਨਹੁੰ ਆ, ਸ਼ੁਰੂ ਸ਼ੁਰੂ ਚ ਐ ਨਾ ਰੰਗ ਜੇ ਵਿਖਾਉਂਦੀ ਸੀ, ਫੰਨ ਜਿਹਾ ਖਿਲਾਰ।
ਬੀਬੀ, ਆਪਣੀ ਨੂੰਹ ਕਿੱਦਾਂ ਦੀ? ਅੱਛਾ।
ਮੈਂ ਫਿਰ ਕੁਚਲਤਾ, ਮੈਂ ਕਿਹਾ ਇਹ ਫੰਨ ਇੱਥੇ ਨਹੀਂ ਖਿਲਾਰਨ ਦੇਣੇ ਮੈਂ, ਇਹ ਬਸ ਇਹ ਮੇਰੇ ਵਾਸਤੇ ਆ ਤੂੰ ਹੁਣ, ਹੈ ਪਾਸ਼ਟੋ ਕਰ ਐਵੇਂ ਨੀ ਨਾ ਮੇਰਾ,
ਰੰਗ ਇਹ ਕਸਮੇ, ਅੱਜ ਤੇ ਮੈਨੂੰ ਲੱਗਦਾ ਮੈਨੂੰ ਮੇਰੀ ਸੱਸ ਦੀ ਯਾਦ ਆ ਗਈ।
ਅੱਛਾ।
ਹਾਂ, ਨਾ ਨਾ ਬਹੁਤ ਇੰਨੇ ਸ਼ੌਕ ਹੈ।
ਅੱਲਾ ਦੀ ਕਸਮ, ਉਹ ਵੀ ਕਹਿੰਦੀ ਵੀ ਰੋਲ ਇਹ ਡਰਾਮੇਬਾਜ਼ੀਆਂ ਇੱਥੇ ਨਹੀਂ ਚੱਲਣੀਆਂ, ਇਹ ਮੇਰਾ ਘਰ ਹੈ, ਇੱਥੇ ਮੇਰੀ ਮਰਜ਼ੀ ਚੱਲਣੀ ਹੈ। ਤੇ ਉਹ ਵਾਹ,
ਸਮਝ ਲੱਗੀ? ਇੱਕ ਇਹ ਕਰਕੇ ਹੀ ਪਿਆ ਮੇਰਾ ਸਾਰਾ ਮਹੱਲਾ ਸੈੱਟ ਰੱਖੀਦਾ ਆਪਾਂ, ਥਾਂ ਥਾਂ ਤੇ ਲੜਾਈਆਂ ਕਰੀਦੀਆਂ, ਕੋਈ ਨੀ ਬੋਲਦਾ ਅੱਗੇ।
ਜਿੱਦਾਂ ਪਾਪਾ ਵਾਸਤੇ ਕੀਤਾ, ਓਦਾਂ ਨੂੰਹ ਨੇ ਪੁੱਤ ਵਾਸਤੇ ਕੀਤਾ।
ਬਸ ਬਸ ਪੁੱਤ ਤੇ ਮੇਰਾ ਪੁੱਤ ਪਹਿਲਾਂ ਹੀ ਬੜਾ ਵਸ ਚ ਸੀਗਾ।
ਅੱਛਾ।
ਥੋੜਾ ਜਿਹਾ ਨਾ ਨੂੰਹ ਜਿਹੜੀ ਨਾ ਇਹ ਇਹ ਥੋੜੀ ਥੋੜਾ ਜਿਹਾ ਮੈਨੂੰ ਲੱਗਦਾ ਕਿ ਕੋਈ ਜਾਦੂ ਟੂਣੇ ਕਰਦੀ ਆ, ਟੂਣਾ ਕੀਤਾ ਇਹਨੇ
ਆਹਾਂ।
ਇਹ ਮੋਸਟਲੀ ਸੱਸਾਂ ਦੀ ਸ਼ਿਕਾਇਤ ਹੈ।
ਮੇਰੇ ਪੁੱਤ ਤੇ ਕੋਈ, ਆਹ ਵਿੱਚ ਵਿੱਚ ਕਰੂਗਾ ਆ ਕੇ, ਮੰਮੀ ਤੇਰੀ ਗਲਤੀ ਆ, ਤੈਨੂੰ ਐ ਨਹੀਂ ਕਹਿਣਾ ਚਾਹੀਦਾ ਉਹਨੂੰ। ਤੇ ਮੈਂ ਕਿਹਾ ਪੁੱਤ ਮਾਂ ਗਲਤ ਹੋ ਗਈ, ਇਧਰੋਂ ਵਹੁਟੀ ਵਿਆਹ ਕੇ ਆਈ ਤੇ ਮਾਂ ਗਲਤ ਹੋ ਗਈ, ਹੈਂ ਪਤਾ ਨੀ ਕੀ ਉਹਨੂੰ ਆ ਵਿਚਾਰੇ ਨੂੰ ਆ ਘਾਹ ਫੂਸ ਜਿਹਾ ਖਵਾਉਂਦੀ ਰਹਿੰਦੀ ਪਾ ਕੇ ਬ੍ਰੈਡਾਂ 'ਚ, ਇਹੋ ਜਿਹੀ ਡੈਟਿੰਗ ਕਰਦਾ।
ਘਾਹ ਫੂਸ ਯਾਰ।
ਹੂੰ।
ਮੈਂ ਕਿਹਾ ਐਡਾ ਸੋਹਣਾ ਮੇਰਾ ਜਵਾਨ ਪੁੱਤ ਹੱਟਾ ਕੱਟਾ, ਤੂੰ ਉਹਨੂੰ ਮੈਂ ਕਿਹਾ ਮਾਰ ਚੂਜਾ ਕਰਦੇ ਡੈਟਿੰਗਾਂ ਕਰਾ ਕਰਾ ਕੇ, ਕਦੇ ਸਵੇਰੇ ਕੋਈ ਸੈਂਡਵਿਚ ਜਿਹਾ ਬਣਾ ਲੂਗੀ ਕੋਈ ਬੰਦਾ, ਪਰੌਂਠੇ ਪਰੌਂਠੇ ਖਾਵੇ, ਤੂੰ ਦੱਸ ਚੰਗੇ ਲੱਗੀ ਤਾਂ ਸਵੇਰੇ ਸਵੇਰੇ ਘਾਹ ਫੂਸ ਖਾਂਦੇ।
ਹੂੰ। ਹੂੰ। ਹੂੰ।
ਉਹ ਪੱਤੇ ਜੇ ਲੈ ਆਉਂਦੀ, ਪਤਾ ਨੀ ਲੈਟਸ ਲੈਟਸ ਕਹਿੰਦੀ ਮੈਂ ਲਿਆਂਦਾ ਵਾ, ਤੇ ਕਿੰਨੀਆਂ
ਅੱਛਾ।
ਲੈਟਸ ਲੈ ਲੈ।
ਵਾਰੀਆਂ ਚਟਨੀਆਂ ਜਿਹੀਆਂ ਲਿਆ ਲਿਆ ਕੇ ਫਰਿੱਜ ਭਰੀ ਪਈ ਸਾਡੀ, ਹੈਂ ਕਿਤੇ ਨਾ ਫਰਿੱਜ ਖੋਲਣ ਨੂੰ ਜੀ ਕਰੇ ਨਾ ਹੋਰ। ਮੈਂ ਕਿਹਾ ਕਿ ਗੰਦ ਪਿਲ ਖਵਾਉਂਦੀ ਰਹਿੰਦੀ ਮੇਰੇ ਮੁੰਡੇ ਨੂੰ, ਦੇਸੀ ਘਿਓ ਲਾ ਲਾ ਕੇ ਪਰੌਂਠੇ ਖਵਾਉਂਦੀ ਰਹੀ ਆ ਮੈਂ, ਹੁਣ ਆਖੂਗਾ ਇਹ ਨਹੀਂ ਮੇਰੇ ਲੰਘਦੇ ਆ।
ਹੂੰ।
ਮੈਂ ਤਾਂ ਪਰੌਂਠੇ ਖਾਊਂਗਾ, ਮੰਮੀ ਤੂੰ ਤਾਂ ਮੇਰੀ ਡਾਈਟਿੰਗ ਖਰਾਬ ਕਰਨ ਡਈ ਕੁੜੇ।
ਪੂਰੀ ਐਕਟਿੰਗ ਕਰਦੀ ਹੈ।
ਆਹ ਕੁਛ ਕਹਿੰਦਾ ਹੀ ਮੈਨੂੰ। ਇਹ ਅੱਜ ਕੱਲ ਦੀਆਂ ਬੜੀਆਂ ਸ਼ੈਤਾਨ ਆ। ਤੂੰ ਵੀ ਕਿਸੇ ਦੀ ਨਹੁੰ ਬੰਨਾ, ਹਾਂ ਕੰਮ ਨਾ ਕਰੀ, ਚਟਨੀਆਂ ਚੁਟਨੀਆਂ ਜੇ ਨਾ ਲਾ ਕੇ ਰੱਖੀ ਫਰਿੱਜ 'ਚ, ਮੈਂ ਤੈਨੂੰ ਦੱਸਾਂ। ਇਹ ਮੈਨੂੰ ਚੰਗੀਆਂ ਨਹੀਂ ਲੱਗਦੀਆਂ ਡੈਟੀਆਂ ਡੂਟੀਆਂ ਵਾਲੇ ਕੰਮ। ਐਡੇ ਅਸੀਂ ਪੁੱਤ ਵੱਡੇ ਕੀਤੇ ਹੱਟੇ ਕੱਟੇ, ਇਹ ਆ ਕੇ ਹੋਰ ਹੀ ਮਾਰਤੀ ਜੇ ਕਰੀ ਜਾਣ ਡਈ ਮੇਰੇ ਪੁੱਤ ਨੂੰ। ਇਹਨੂੰ ਇਹ ਆ ਵੀ ਮੈਨੂੰ ਪਰੌਂਠੇ ਬਣਾਉਣੇ ਪੈਣੇ ਆ,
ਹੂੰ।
ਹਾਂ
ਆਲਸਣ ਆ।
ਹਾਂ ਹਾਂ।
ਇਹਨੂੰ ਇਹ ਆ ਵੀ ਜੇ ਮੈਂ ਬ੍ਰੈਡ ਨਹੀਂ ਖਵਾਉਂਗੀ ਫਿਰ ਤੇ ਮੈਨੂੰ ਰੋਟੀ ਬਣਾਉਣੀ ਪਊ,
ਹਾਂ।
ਹਾਂ ਹਾਂ।
ਹੈ ਕਿ ਨਹੀਂ, ਆਟਾ ਗੁੰਨਣਾ ਪਊ, ਰੋਟੀ ਬਣਾਉਣੀ ਪਊ।
ਹੂੰ।
ਇਹ ਤਾਂ ਕਰਕੇ ਇਹੋ ਜਿਹੇ ਕੰਮ ਕਰਦੀ ਆ ਬਚਨ ਦੀ ਮਾਰੀ। ਕਦੀ ਉਹਨੂੰ ਕੋਈ ਛੋਲੇ ਜਿਹੇ ਭਿਉਂ ਭਿਉਂ ਖਵਾਈ ਜਾਊਗੀ, ਕਦੀ ਉਹਨੂੰ ਸੈਂਡਵਿਚ ਖਵਾਉਂਦੀ ਰਹਿੰਦੀ ਆ, ਆ ਤੇ ਬਾਪ ਬਾਜ਼ਾਰੋਂ ਕਦੀ ਕੁਛ ਖਾਣ ਨੂੰ ਮੰਗਾ ਲੂਗੀ, ਬਸ ਇਹੋ ਕੁਛ ਚੱਲਦਾ ਰਹਿੰਦਾ।
ਹੂੰ।
ਆਲਸਣ ਬੜੀ ਤਕੜੀ ਆ।
ਬੀਬੀ ਤੇਰੀ ਸੇਵਾ ਕਰਦੀ?
ਮੇਰੀ ਸੇਵਾ ਕਿੱਥੇ ਕਰਦੀ ਸੇਵਾ? ਇੱਕ ਦਿਨ ਕੀਤੀ ਸੀ ਉਹਨੇ ਮੇਰੀ ਸੇਵਾ, ਇੱਥੋਂ ਮੋਰਾ ਪੀੜ ਹੋਈਆਂ ਮੇਰੇ, ਇੱਥੋਂ ਮੇਰਾ ਗੋਡਾ ਦੁਖੇ ਪੈਣਾ, ਡਾਂਗ ਫੜ ਕੇ ਕੀਤੀ ਸੇਵਾ ਉਹਨੇ।
ਹਾਂ। ਅੱਛਾ।
ਬੜਾ ਮੈਂ ਰੋਈ ਉਦੋਂ। ਫਿਰ ਮੈਂ ਚੰਗਾ ਕਲੇਸ਼ ਪਾਇਆ। ਫਿਰ ਮੇਰੇ ਮਾਂ ਪਿਓ ਸੱਦੇ, ਮੈਂ ਕਿਹਾ ਤੁਹਾਡੀ ਨੂੰਹ ਤੇ ਸੇ ਤੁਹਾਡੀ ਕੁੜੀ ਤੇ ਸੇਵਾ ਹੀ ਬੜੀ ਕਰਦੀ। ਮੈਂ ਹਾਂ ਸੇਵਾ ਥੋੜੀ ਆਖੀ ਸੀ ਮੈਂ ਮੈਂ ਤੇ ਆਖਿਆ ਸੀ ਕੋਈ ਮੇਰੇ ਗੇਡੇ ਗੁੱਟੇ ਗਿੱਡੇ- ਗੋਡੇ ਗਿੱਟੇ ਘੁੱਟੂਗੀ, ਮੈਂ ਇਹਨੇ ਤੇ ਮੇਰੇ ਗੋਡੇ ਗਿੱਟੇ ਸੇਕ ਤੇ ਆ।
ਹੂੰ।
ਉਦੋਂ ਦੀ ਥੋੜੀ ਜਿਹੀ ਸੁਧਰੀ ਆ, ਉਦੋਂ ਤਾਂ ਮੈਂ ਸੈੱਟ ਕੀਤੀ।
ਅੱਛਾ।
ਫਿਰ ਉਸ ਤੋਂ ਬਾਅਦ ਦੀ ਕਿ ਪਹਿਲਾਂ ਪਹਿਲਾਂ ਤੇ ਬਥੇਰੀਆਂ ਖਾ ਛੱਡੀਆਂ ਮੈਂ। ਹੁਣ
ਘਰ ਦੇ ਕੰਮ ਕਰਦੀ ਕਿ ਘਰ ਬਾਹਰ ਦਾ ਕੰਮ ਕਰਦੀ?
ਅੱਜ ਤੇ ਘਰ ਦੀ ਕਰਦੀ ਆ।
ਅੱਛਾ।
ਪਹਿਲਾਂ ਜਾਂਦੀ ਹੁੰਦੀ ਸੀ ਜਾਬ ਤੇ, ਤੇ ਕੀ ਉਹਨੂੰ ਕਹਿੰਦੇ ਭੈਣਾ, ਸਵੇਰੇ ਸਵੇਰੇ ਜਾਣ ਲੱਗਣਾ ਉਹਨੇ ਜੌਬ ਤੇ, ਪਰਸ ਜਿਹਾ ਚੁੱਕ ਕੇ ਤਿਆਰ ਹੋ ਕੇ ਚੱਲ ਜਾਣਾ।
ਹੂੰ।
ਮੈਂ ਕਿਹਾ ਰੋਟੀ? ਕਹਿੰਦੀ ਮੰਮੀ ਜੀ ਤੁਸੀਂ ਖਾ ਲਿਓ, ਮੈਂ ਨਹੀਂ ਖਾਣੀ। ਮੈਂ ਕਿਹਾ ਪੁੱਤ ਮੈਂ ਇਹ ਪੁੱਛਣ ਡਈ ਵੀ ਸਾਡੀ ਬਣਾਤੀ ਓ। ਹਾਂ ਤੇ ਇਹਨਾਂ ਦੇ ਹਾਲ ਹੈ ਅੱਜ ਕੱਲ ਦੀਆਂ ਦੇ, ਤੇ ਆਹ ਤੇ ਇਹਨਾਂ ਦੇ ਹਾਲ। ਪਰਸ ਚੁੱਕ ਕੇ ਭੈਣਾ ਨਿਕਲ ਜਾਣਾ ਹੌਲੀ ਜੀ ਨੇ, ਸ਼ਾਮ ਨੂੰ ਆਉਣਾ। ਮੈਂ ਕਿਹਾ ਪੁੱਤ ਰੋਟੀ? ਮੈਂ ਤੇ ਥੱਕੀ ਆਈ ਆ ਮੰਮੀ ਜੀ, ਦੋ ਫੁਲਕੇ ਹੀ ਖਾਊਂਗੀ ਅੱਜ। ਮੈਂ ਕਿਹਾ ਪੁੱਤ ਮੈਂ ਵੀ ਥੱਕ ਗਈ ਆ, ਹੈਂ ਮੈਂ ਬੁੱਢੜੀ ਜਾਨ ਕਿੱਦਾਂ ਬਣਾਵਾਂ ਫੁਲਕੇ?
ਜਾਣ ਲੱਗੀ ਬਾਹਰੋਂ ਖਾਵਾਂਗੇ।
ਬਸ ਬੜੀ ਔਖੀ ਰਹੀ ਮੈਂ।
ਹਾਂ।
ਫਿਰ ਮੈਂ ਕਰ ਕੁਰ ਕੇ ਐਟਕਾਂ ਜੀਆਂ ਜੈ, ਮੈਂ ਕਦੀ ਕਹਿਣਾ ਮੇਰਾ ਬੀਪੀ ਵਧਿਆ, ਹਾਏ ਮੈਂ ਚੱਲੀ,
ਤੋਬਾ।
ਅੱਛਾ।
ਹਾਏ ਮੈਂ ਚੱਲੀ, ਮੈਨੂੰ ਲੈ ਜਾਓ। ਕਦੀ ਮੈਂ ਕਹਿਣਾ ਮੈਂ ਤਾਂ ਬਸ ਮਾਰੀ ਚੱਲੀ। ਦੋ ਤਿੰਨ ਵਾਰ ਤੇ ਮੈਂ ਹਾਰਟ ਅਟੈਕ ਜਿਹਾ ਵੀ ਲਿਆਂਦਾ ਵਾ ਨਕਲੀ ਜਿਹਾ।
ਅੱਛਾ।
ਉਦੋਂ ਦੀ ਫਿਰ ਘਰੇ ਰਹਿੰਦੀ। ਮੁੰਡਾ ਕਹਿੰਦਾ ਵੀ ਮਾਂ ਬਿਮਾਰ ਆ, ਕੰਮ ਨਹੀਂ ਹੁੰਦਾ। ਫਿਰ ਉਦੋਂ ਦੀ ਮੇਰੀ ਜਾਨ ਸੌਖੀ ਹੋਈ।
ਨਕਲੀ ਕਹਿੰਦੀ ਮੈਂ ਹੱਥ ਟੱਕ ਲਿਆਂਦਾ ਦੋ ਤਿੰਨ ਵਾਰ।
ਹੁਣ ਤੀਜੇ ਕੁ ਦਿਨ ਕਰਨੀ ਪੈਂਦੀ ਬੀਪੀ ਵਧੇ ਦੀ ਐਕਟਿੰਗ, ਕੀ ਕਰਾਂ?
ਅੱਛਾ।
ਤੇ ਹੋਰ ਉਵੇਂ ਮੈਨੂੰ ਐਕਟਰ ਬਣਾ ਛੱਡਿਆ ਮੇਰੀ ਵਹੁਟੀ ਨੇ ਤੇ ਬੜਾ ਬੜੀ ਜਾਨ।
ਤੇ ਮੁੰਡਾ ਨੇ ਜੇ ਕੁਛ ਕਹਿੰਦਾ?
ਮੁੰਡੇ ਨੇ ਕੀ ਕਹਿਣਾ? ਮੁੰਡਾ ਤੇ ਤੈਨੂੰ ਦੱਸਿਆ ਟੂਣਾ ਕੀਤਾ ਵਾ,
ਹਾਂ।
ਟੂਣਾ ਕੀਤਾ ਵਾ।
ਤਵੀਤ ਤੂਤ ਕਰਾਏ ਇਹਨੇ ਕੋਈ। ਮੁੰਡਾ ਉਹਦੇ ਵੱਸ 'ਚ ਆ। ਇਹ ਤੇ ਬਸ ਜਿਹੜੀਆਂ ਐਕਟਿੰਗਾਂ ਵਾ ਉਹਦੇ ਸਿਰ ਤੇ ਹੀ ਮੇਰਾ ਗੁਜ਼ਾਰਾ ਹੁੰਦਾ। ਮੈਂ ਨਾ ਨਾ ਕਰਾਂ ਤੇ ਇਹ ਤੇ ਮੇਰੀ ਜਾਨ ਲੈਣੀ ਕਰ ਦੇਣ, ਇਹ ਤੇ ਮੈਨੂੰ ਕੰਮ ਵਾਲੀ ਬਣਾ ਦੇਣ ਪੁੱਤ।
ਕੰਮ ਵਾਲੀ ਬਣਾ ਦੇਣਾ।
ਕੋਈ ਜ਼ਿੰਦਗੀ ਨਹੀਂ ਅੱਜ ਕੱਲ ਦੀਆਂ ਮਾਵਾਂ ਦੀ, ਬਹੁਤ ਔਖੀ, ਬਹੁਤ ਔਖੀ।
ਤੇ ਨੂੰਹ ਦੇ ਪੇਕੇ ਕਿਵੇਂ ਆ?
ਹਾਂ ਉਹਦੇ ਪੇਕੇ ਪੁੱਤ ਠੀਕ ਹੈ, ਚੰਗੇ ਸੁਣ ਲੈਂਦੇ ਵੈਸੇ ਮੇਰੀਆਂ, ਐਵੇਂ ਪੇਕਿਆਂ ਦੀ ਨੀ ਮੈਂ
ਹਾਂ।
ਸੁਣ ਲੈਂਦੇ ਨੇ ਮੇਰੀਆਂ।
ਬਖਤੋਈ ਕਰਦੀ, ਉਹਨਾਂ ਦੀ ਨੀ ਮੈਂ ਬਖਤੋਈ ਕਰਦੀ।
ਹੂੰ।
ਸਿਆਣੇ ਉਹਦੇ ਪੇਕੇ, ਸਿਆਣੇ ਅਗਲਿਆਂ ਦੇ।
ਅੱਛਾ।
ਨੂੰਹ ਹੀ ਮਾੜੀ ਟੱਕਰੀ ਮੈਨੂੰ, ਇਹੋ ਹੀ ਇਹ ਨੀ ਸਹੀ
ਅੱਛਾ।
ਨੂੰ ਹੀ ਮੈਨੂੰ ਮਾਰੀ ਟੱਕਰੀ ਹੈ।
ਹੈਗੀ ਆ। ਨਹੀਂ ਤੇ ਵੈਸੇ ਤੇ ਨੂੰਹ ਦੇ ਪੇਕੇ ਬਹੁਤ ਚੰਗੇ, ਉਹ ਸੁਣ ਲੈਂਦੇ ਗੱਲ। ਉਹਨਾਂ ਦੀ ਨੀ ਮੈਂ ਚੁਗਲੀ ਕਰਨੀ। ਤੂੰ ਹੁਣ ਆਖੇ ਵੀ ਮੈਂ ਕਰਿਆ ਲੱਗਾ ਵਾ, ਚਾਰ ਕੁ ਗੱਲਾਂ ਉਹਦੇ ਪੇਕਿਆਂ ਦੀਆਂ ਐਵੇਂ ਸੁਣਾਵੇ, ਚੁਗਲੀਆਂ ਕਰੇ ਹੈ, ਤੇਰੀ ਵੀਡੀਓ ਨਿਕਲ ਆਵੇ। ਉਹਨਾਂ ਦੀ ਚੁਗਲੀ ਨੀ ਮੈਂ ਕਰਦੀ।
ਉਹਨਾਂ ਦੀ ਮੈਂ ਨਹੀਂ ਕਰਨੀ ਹੈ।
ਆਹ ਬਾਕੀ ਸਭ ਠੀਕ ਆ, ਵਧੀਆ। ਹੋਰ ਸੁਣਾ, ਤੂੰ ਸੁਣਾ, ਤੂੰ ਕਿਵੇਂ ਹੋ ਗਿਆ ਤੇਰਾ ਵਿਆਹ?
ਮੇਰਾ ਹੋ ਗਿਆ।
ਕਦੋਂ ਦਾ ਆ?
ਬਹੁਤ ਟਾਈਮ ਹੋ ਗਿਆ।
ਬੜੀ ਭੁੱਖੀ, ਸੱਦਿਆ ਨੀ ਉਹ ਕਿੰਨੇ ਕੁ ਪਕੌੜੇ ਖਾ ਲੈਣੇ ਸੀ ਮੈਂ, ਕਿੰਨੀਆਂ ਕੁ ਟਿੱਕੀਆਂ ਖਾ ਲੈਣੀਆਂ ਸੀਗੀਆਂ ਮੈਂ।
ਬੜੀ ਭੁੱਖੀ।
ਕਿੱਡੀ ਸ਼ੈਤਾਨ ਆ। ਇਹੋ ਜਿਹੇ ਹੁੰਦੇ ਜਿਹੜੇ ਵਿਆਹ ਤੇ ਨਾ ਆ ਕੇ ਖਾ ਖੂ ਜਾਂਦੇ ਆ, ਬਾਅਦ ਜਦੋਂ ਆਪਣਾ ਹੁੰਦਾ ਉਹਨਾਂ ਨੂੰ ਚੇਤਾ ਨਹੀਂ ਆਉਂਦਾ ਵੀ ਇਹਨੂੰ ਵੀ ਸੱਦਣਾ ਵਾ। ਕੋਈ ਗੱਲ ਨਹੀਂ, ਤੇਰੇ ਵੱਲ ਰਹਿੰਦੀਆਂ ਮੇਰੀਆਂ ਟਿੱਕੀਆਂ ਪੈਂਡਿੰਗ, ਮੈਨੂੰ ਖਵਾ ਕੇ ਜਾ ਇੱਥੋਂ ਗੋਲ ਗੱਪੇ ਗੁਲ ਗੱਪੇ।
ਹਾਂ।
ਆਹੋ, ਮਹੱਲੇ 'ਚ ਸਾਰਿਆਂ ਨਾਲ ਬਣਦੀ, ਪੁੱਛ ਕੇ ਮਹੱਲੇ 'ਚ ਲੜਦੀ ਸਾਰਿਆਂ ਨਾਲ।
ਮਹੱਲੇ 'ਚ ਬਣਦੀ ਸਾਰਿਆਂ ਨਾਲ? ਅੱਛਾ।
ਬਣਦੀ ਪੁਣਦੀ ਨਹੀਂ ਪੁੱਛੀਦਾ, ਮਹੱਲੇ 'ਚ ਸਾਰਿਆਂ ਨਾਲ ਲੜਦੀ ਮੈਂ। ਕਿਹੜਾ ਜਾਣਾ ਜਿਹਦੇ ਨਾਲ ਮੇਰਾ ਕੁੱਤ ਕਲੇਸ਼ ਨਹੀਂ ਆ? ਆਂਢੀ ਗੁਆਂਢੀ ਅਗਲੇ ਪਿਛਲੇ ਸਭ ਨਾਲ ਕੁੱਤ ਕਲੇਸ਼ ਪਾ ਕੇ ਰੱਖਿਆ, ਆਪਣਾ ਪੂਰਾ ਨਾਮ ਆਈਦਾ ਮਹੱਲੇ 'ਚ ਤੇ ਲੜਾਕੀ ਪਾਸ਼ੋ ਕੌਰ।
ਬੀਬੀ ਘੱਟ, ਡੌਨ ਡੌਨ ਜ਼ਿਆਦਾ ਹੈ।
ਡੌਨ ਜ਼ਿਆਦਾ ਪੁੱਤ, ਡੌਨ ਜ਼ਿਆਦਾ। ਇਹ ਬਸ ਆਪਾਂ ਆਪਣੀ ਬਣਾ ਕੇ ਰੱਖੀ ਪੁੱਤ, ਇਹ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਮਹੱਲੇ 'ਚ। ਇਹ ਬਣੀ ਆ ਮੇਰੀ, ਸਾਰੇ ਕਹਿੰਦੇ ਡਰਦੇ ਸਾਰੇ।
ਹੂੰ।
ਅੱਛਾ, ਫਿਰ ਬੀਬੀ ਪਾਪਾ ਦਾ ਤਾਂ ਡਰਦਾ ਹੋਣਾ।
ਤੇ ਮੈਂ ਤੇ ਤੈਨੂੰ ਦੱਸਿਆ ਪੁੱਤ, ਉਹ ਤੇ ਥਰ ਥਰ ਕੰਬਦਾ, ਉਹ ਤੇ ਗੱਲ ਹੀ ਨਹੀਂ ਕਰਦਾ। ਉਹਨੂੰ ਤੇ ਮੈਂ ਫੁਲਕਾ ਪੁੱਛਣਾ, ਹੋਰ ਲਓਗੇ? ਉਹ ਤੇ ਬਸ ਜਦੋਂ ਮੇਰਾ ਬਣਾਉਣ ਚ ਨਾ ਜੀ ਕਰੇ, ਮੰਨ ਲਾ ਮੈਂ ਉਹਨੂੰ ਇੱਕ ਫੁਲਕਾ ਦੱਸਣਾ ਨਾ, ਮੇਰਾ ਹੁਣ ਜੀ ਨਹੀਂ ਕਰਨ ਡਿਆ ਹੋਰ ਫੁਲਕਾ ਦੇਣ ਨੂੰ, ਬਸ ਉਹਨੇ ਬਿਨਾਂ ਹੋਰ ਫੁਲਕਾ ਲੈਣਾ ਨਹੀਂ, ਬਸ ਸਰ ਗਿਆ ਵਾ ਇੰਨੇ ਜੀ, ਬਸ
ਹਾਂ,
ਬਸ ਸਰ ਗਿਆ ਵਾ।
ਇੰਨਾ ਹੀ ਵਾਧੂ ਹੁੰਦਾ ਵਾ। ਇਹ ਬੰਦਾ ਤੇ ਘੂਰ ਤੋਂ ਡਰੇ, ਠੀਕ ਹੈ ਕਿ ਨਹੀਂ? ਐਦਾਂ ਰੱਖਣਾ। ਥੋੜੀ ਜਿਹੀ ਨਹੁੰ ਆਈ ਸੀ ਮੇਰੀ ਤੇਜ਼ ਜੀ, ਪਰ ਉਹ ਵੀ ਆਪਾਂ ਸੈੱਟ ਕਰ ਲਈ। ਤੈਨੂੰ ਦੱਸਿਆ ਵੀ ਐਟਕਿੰਗਾਂ ਕਰ ਕਰਕੇ ਕਰ ਲਈਦੀਆਂ ਸੈੱਟ।
ਤੁਹਾਡਾ ਭਲਾ ਹੀ ਹੋਵੇ।
ਆਹੋ, ਚੱਲ ਹੁਣ ਬਸ ਥੱਕ ਗਈ ਮੈਂ। ਹਾਏ,
ਬਹੁਤ ਵਧੀਆ,
ਕਮਾਲ ਯਾਰ ਵਾਕਈ।
ਬਹੁਤ ਨਾਈਸ,
thank you.
ਹਾਏ ਹਾਏ।
ਬਹੁਤ ਜ਼ਿਆਦਾ ਨਾਈਸ।
ਤੇ ਮੈਂ ਦੱਸ ਦਵਾਂ ਵੀ ਇਹ ਕੁਝ ਵੀ ਅਸੀਂ ਲਿਖਿਆ ਨਹੀਂ ਸੀਗਾ, ਇਹ ਹੁਣੇ ਕੀਤਾ ਸੀ ਸਾਰਾ ਕੁਝ।
ਹਾਏ ਬਾਏ।
ਆ ਲੈ, ਓਏ ਨਾਲ ਹੀ ਯਕਦਮ ਰੂਪ ਚੇਂਜ ਹੋ ਗਿਆ ਹੈ।
ਉਹ ਸੱਸ ਬਣ ਗਈ ਸੀ।
ਅੱਛਾ, ਸੱਸ ਬਣੀ ਹੋਈ ਸੀਗੀ, ਠੀਕ ਠੀਕ।
ਇਹ ਹੁਣੇ ਹੋਇਆ ਆ ਸਭ ਕੁਝ, ਸਕ੍ਰਿਪਟਡ ਨਹੀਂ ਸੀਗਾ, ਪਰ ਬਹੁਤ ਔਖਾ ਆ, ਹਰ ਕੋਈ ਨਹੀਂ ਕਰ ਦਿੰਦਾ।
ਹਾਂ ਜੀ, Thank you so
ਬਿਲਕੁਲ ਵਾਕਈ।
ਇਹ ਹੁਣ ਲਾਈਵ ਦੇਖ ਕੇ ਪਤਾ ਲੱਗਾ।
ਇਹ ਸਾਰਾ ਕੁਝ ਥੀਏਟਰ ਦਾ ਦਿੱਤਾ ਹੋਇਆ, ਜਿਹੜਾ ਅਸੀਂ ਥੀਏਟਰ ਕਰਦੇ ਰਹੇ ਆ ਨਾ, ਇਹ ਸਭ ਉਹਦੀ ਦਿੱਤਾ ਹੋਇਆ ਸੀ, ਕਿਉਂਕਿ ਥੀਏਟਰ ਕੀ ਹੁੰਦਾ, ਲਾਈਵ ਪਰਫਾਰਮੈਂਸ ਹੁੰਦੀ। ਤੁਸੀਂ ਇੱਕ ਘੰਟਾ, ਤੁਸੀਂ ਦੋ ਘੰਟੇ ਪਰਫਾਰਮ ਕਰਨਾ, ਡਾਇਲੌਗਸ ਤੇ ਤੁਸੀਂ ਯਾਦ ਕੀਤੇ ਹੋਣੇ ਪਹਿਲਾਂ ਹੀ, ਤੁਸੀਂ ਲਾਈਵ ਪਰਫਾਰਮ ਕਰ ਰਹੇ ਹੋ, ਤੁਸੀਂ ਭੁੱਲ ਨਹੀਂ ਸਕਦੇ, ਕਿਉਂਕਿ ਤੁਹਾਡੇ ਡਾਇਲੌਗ ਦੇ ਨਾਲ ਬਾਕੀ ਐਕਟਰਸ ਦੇ ਡਾਇਲੌਗਸ ਵੀ ਜੁੜੇ ਹੋਏ ਨੇ।
ਹੂੰ
ਹਾਂ,
ਸੋ ਉਹ ਸਕ੍ਰਿਪਟਾਂ ਜਦੋਂ ਯਾਦ ਕਰਦੇ ਰਹੇ, ਉਹਨਾਂ ਚੀਜ਼ਾਂ ਨੇ ਸਾਨੂੰ ਇਹ ਸਾਰਾ ਕੁਝ ਦਿੱਤਾ ਹੈ। ਅੱਜ ਜੋ ਵੀ ਖਾ ਰਹੇ ਆ, ਕਰ ਰਹੇ ਆ, ਸਭ ਥੀਏਟਰ ਦਾ ਦਿੱਤਾ ਹੋਇਆ।
ਉਹੀ ਮਿੰਟੋ ਮਿੰਟ ਕਰੈਕਟਰ ਬਦਲ ਲਿਆ ਤੁਸੀਂ।
ਉਹ ਮੈਂ ਅੱਗੇ ਹੀ ਕਿਹਾ।
ਹੁਣੇ ਕਿਹੜੇ ਕਰੈਕਟਰ ਸੀ, ਹੁਣੇ ਸਿੰਪਲ ਨਵਨੀਤ ਵਾਲੇ ਕਰੈਕਟਰ ਚ ਆ ਗਏ।
ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਮੈਂ ਕਰੈਕਟਰ ਕਰਦੀ ਹਾਂ, ਮੈਂ ਅਸਲ 'ਚ ਨਹੀਂ ਉੱਦਾਂ ਦੀ।
ਵਾਕਈ ਯਾਰ, ਆਪਣਾ ਮਤਾ ਕਿ ਉਹ ਨਾ ਨਾ ਹੋਵੇ, ਬੀਬੀਆਂ ਭੈਣਾਂ ਵੀ ਸਾਡੀਆਂ ਵੀਡੀਓ ਵੇਖਦੀਆਂ ਨੇ, ਮਾਵਾਂ ਵੇਖਦੀਆਂ, ਭੈਣਾਂ ਵੇਖਦੀਆਂ ਨੇ। ਇਹ ਜਸਟ ਆਪਾਂ ਹਾਸੇ ਵਾਸਤੇ ਵੀਡੀਓ ਲਾਈ ਹੈ, ਮਤਾ ਉਹ ਨਾ ਹੋਵੇ ਤੁਸੀਂ ਮੁੜ ਕੇ ਉਹ ਪੈ ਉਹ ਕਪੱਤੀ ਸੱਸ ਵਾਲਾ ਰੂਪ ਜਿਹੜਾ ਤੁਸੀਂ ਲੈ ਲਵੋ ਤੇ ਮੁੜ ਕੇ ਤੁਸੀਂ ਕਹੋਗੇ ਲੈ ਬਈ ਹੁਣ ਸਾਡੀ ਨੂੰਹਾਂ ਦੀ ਛਾਪਾ ਹੈ।
ਹੂੰ। ਹਾਂ। ਉਹਨੇ ਵੈਸੇ ਨਾ ਬੰਦੇ ਵਾਲਾ ਬੜਾ ਸਹੀ ਦੱਸਿਆ। ਉਹਨੇ ਕਿਹਾ ਮੇਰਾ ਜਦੋਂ ਦਿਲ ਕਰੇ ਨਾ ਬੰਦੇ ਨੂੰ ਦੂਸਰਾ ਫੁਲਕਾ ਲਾ ਦੇਣ, ਮੈਂ ਪੁੱਛ ਲੈਂਦੀ ਹੁੰਦੀ ਹਾਂ, ਹੋਰ ਖਾਓਗੇ?
ਇਹ ਵੇਖੇ
ਮੈਂ ਕਹਿੰਦਾ ਨਹੀਂ।
ਨਹੀਂ, ਉਹ ਪੁੱਛਣ ਦਾ ਸਟਾਈਲ ਹੀ ਇਸ ਤਰ੍ਹਾਂ ਦਾ ਹੈ ਨਾ। ਹਾਂ, ਲੈ ਲੈਣਾ ਹੀ ਹੋਰ ਫੁਲਕਾ? ਅੱਲਾ ਕਹਿੰਦਾ ਨਹੀਂ, ਮੇਰਾ ਹੋ ਗਿਆ, ਮੈਂ ਸਾਰੇ ਸਾਰ ਲਿਆ ਇੰਨੇ ਨਾਲ।
ਇੱਕ ਨਾ ਹੀ ਗੁਜ਼ਾਰਾ ਹੋ ਗਿਆ ਮੇਰਾ।
ਤੋ ਵਾਹ।
ਇਹਦਾ ਮਤਲਬ ਮੈਂ ਜਦੋਂ ਗੁੱਸਾ ਲੱਗ ਗਰਮੀ ਚੜੀ ਹੋਏ, ਦਿਲ ਨਾ ਕਰਦਾ ਹੋਏ ਇੱਕ ਇੱਕ ਰੋਟੀ, ਇੱਕ ਤੋਂ ਵੱਧ ਰੋਟੀ ਦੇਣ ਨੂੰ, ਉਹਦਾ ਬੰਦਾ ਬੇਲਣ ਚੁੱਕ ਕੇ ਤੇ ਬਾਹਰ ਆ ਕੇ ਪੁੱਛੇ, ਹਾਂ ਰੋਟਾ ਹੋਰ ਕਿ
ਅੱਛਾ, ਗੱਲ ਇਹ ਵੇ ਪ੍ਰੈਕਟੀਕਲ ਇਹ ਜਸਟ ਨਾ ਆਪਾਂ ਵੀਡੀਓ ਇੱਕ ਹਾਸੇ ਵਾਲੀ ਵੇਖੀ ਹੈ, ਮਤਾ ਉਹ ਨਾ ਹੋਵੇ ਬੀਬੀਆਂ ਭੈਣਾਂ ਜਿਹੜੀਆਂ ਨਾ ਇਹ ਚੀਜ਼ ਇੰਪਲੀਮੈਂਟ ਕਰ ਲੈਣ ਆਪਣੇ ਤੇ ਕਿ ਅਸੀਂ ਵੀ ਘੂਰੀ ਪਾ ਕਰ ਲੈਣ, ਉਹ ਨਾ ਹੋਵੇ ਬਾਅਦ ਚ ਵੱਖੀਆਂ ਸੁਕਾ ਕੇ ਬੈਠੀ ਹੋਈ ਆ। ਤੁਸੀਂ ਕਿਹਾ ਅਸੀਂ ਵੀ ਪੁੱਛ ਲੈਂਦੇ ਆ, ਰੋਟੀ ਹੋਰ ਲੈਣੀ ਆ?
ਮੈਂ ਕਹਿੰਦਾ ਕਦੇ
ਜਿਵੇਂ ਕਹਿੰਦੀ ਸੀ, ਮੈਂ ਉਹਨੂੰ ਕਿਹਾ ਮੇਰੀ ਸੇਵਾ ਕਰਦੀ, ਕਹਿੰਦੀ ਮੈਨੂੰ ਇੱਥੋਂ ਵੀ ਸੇਕਿਆ ਉਹਨੇ, ਮੇਰੇ ਗੋਡੇ ਗਿੱਟੇ ਵੀ ਸੇਕੇ ਉਹਨੇ।
ਹਾਂ,
ਤੇ ਇਹ ਚੀਜ਼ ਹੈ, ਇਹ ਚੀਜ਼ ਮਤਲਬ ਕਿ ਆਪਣਾ ਘਰ 'ਚ ਕਰੀਓ ਨਾ
ਮੈਂ ਤਾਂ ਫਿਰ ਕਹੋ ਨਾ ਉਂਤਰਿਆਂ ਨੇ ਕਤਰਿਆਂ ਨੇ ਸਾਨੂੰ ਵੀਡੀਓ ਬਣਾ ਕੇ ਤੇ ਤੁਹਾਡੇ ਪਾਸੇ ਸਿਖਵਾ ਦਿੱਤੇ।
ਮੁੜ। ਤੇ ਇਹ ਚੀਜ਼ ਹੈ ਜਸਟ ਆਪਾਂ ਸ਼ੁਗਲ ਮੇਲੇ ਵਾਸਤੇ ਵੇਖੀ ਹੈ ਕਿ ਚਲੋ ਐਂਟਰਟੇਨਮੈਂਟ ਹੋ ਜਾਊਗੀ, ਹਾਸਾ ਮਜ਼ਾਕ ਹੈ, ਮਤਲਬ ਇਹੋ ਜਿਹੀਆਂ ਚੀਜ਼ਾਂ ਕਰੋ। ਵੈਸੇ ਜ਼ਾਹਰੀ ਗੱਲ ਹੈ ਅਦਲਾਂ ਤੋਂ ਕੰਮ ਚੱਲਦਾ ਰਹੇਗਾ। ਨੂੰਹ ਸੱਸ ਦਾ ਖੜਕਾ ਜਿਹੜਾ ਨਾ, ਅੱਛਾ ਜਿਹੜੀ ਨੂੰਹ ਨਾ ਜਿਹੜੀ ਮਤਲਬ ਕਿ ਨੂੰਹ ਨੂੰ ਕਪੱਤੀ ਸੱਸ ਟੱਕਰੀ ਹੋਵੇ ਨਾ, ਤੇ ਜਦੋਂ ਉਹ ਜਿੰਨੀ ਕੁ ਪੀ ਉਹ ਚੱਕ ਲੈਂਦੀ ਹੈ ਨਾ, ਫਿਰ ਜਦੋਂ ਉਹ ਬਣਦੀ ਹੈ ਨਾ ਸੱਸ, ਉਹ ਕਹਿੰਦੀ ਹੋਰ ਕੁਛ ਨਹੀਂ, ਸੌ ਫੀਸਦ ਨਹੀਂ ਤੇ ਪੰਜਾਹ ਫੀਸਦ ਮੈਂ ਵੀ ਕਰਾਂਗੀ, ਠੀਕ ਹੈ।
ਹਾਂ।
ਉਹ ਫਿਰ ਉਹ ਨਿਜ਼ਾਮ ਚੱਲੀ ਜਾਂਦਾ ਹੈ।
ਨਹੀਂ, ਵੈਸੇ ਹੋਣਾ ਨਹੀਂ ਹੁਣ ਚਾਹੀਦਾ।
ਆ ਹੁਣ ਤੇ ਵੈਸੇ ਡਿਜੀਟਲ ਦੌਰ ਹੈ, ਹੁਣ ਤਾਂ ਹਰ
ਹੁਣ ਤੇ ਬਹੁਤ ਦੂਰ, ਬਹੁਤ ਦੌਰ ਚੇਂਜ ਹੋ ਗਿਆ। ਹੁਣ ਨੂੰਹ ਸੱਸ ਦੀ ਲੜਾਈ ਹੁੰਦੀ ਨਹੀਂ, ਪੁਰਾਣੇ ਜ਼ਮਾਨਿਆਂ 'ਚ ਹੁੰਦੀ ਹੁੰਦੀ ਸੀ।
ਅੱਛਾ ਪੁਰਾਣੇ ਨਾ ਪੁਰਾਣੇ ਜ਼ਮਾਨੇ 'ਚ ਇਹ ਹੁੰਦਾ ਸੀਗਾ ਕਿ ਆ ਕੇ ਜੇ ਮਾਂ ਨੇ ਮਾੜਾ ਜਾਂ ਕੁਛ ਕਹਿ ਤਾ ਨਾ, ਪੁੱਤਰ ਅੱਜ ਤੇਰੀ ਬੇਗਮ ਨੇ ਆਹ ਕੀਤਾ ਈ, ਉਹਨੇ ਨਹੀਂ ਵੇਖਣਾ ਆਓ, ਉਹਨੇ ਨਹੀਂ ਵੇਖਣਾ ਤਾਓ, ਉਹਨੇ ਉਹਦੀਆਂ ਵੱਖੀਆਂ ਸੇਕ ਕੇ ਰੱਖ ਛੱਡਣੀਆਂ ਨੇ ਕਿ ਵੀ ਨਹੀਂ ਮੇਰੀ ਮਾਂ ਹੈ, ਠੀਕ ਹੈ।
ਸਮਝ ਲਓ ਸਾਡੀ ਅੰਮੀਆਂ ਹੋਣਾਂ ਦੇ ਜ਼ਮਾਨਿਆਂ ਵਿੱਚ। ਅਰੇ ਹਾਂ,
ਬਟ ਹੁਣ ਦੇ ਜਿਹੜੇ ਮੁੰਡੇ ਨੇ ਉਹ ਕੀ ਕਰਦੇ ਨੇ, ਮਾਂ ਦੀ ਵੀ ਸੁਣਦੇ ਨੇ, ਜਾ ਕੇ ਬੇਗਮ ਦੀ ਵੀ ਸੁਣਦੇ ਨੇ, ਬੇਗਮ ਨੂੰ ਆਪਣੀ ਜਗ੍ਹਾ ਤੇ ਰਾਜ਼ੀ ਕਰ ਲੈਂਦੇ ਨੇ।
ਬੁੱਢੀ ਦੀ ਬੁੱਢੀ ਦੇ ਬੁੱਢੀ ਦੀ ਨਹੀਂ ਨਹੀਂ, ਬੁੱਢੀ ਦੀ ਸੁਣ ਕੇ ਬੁੱਢੀ ਦੇ ਨਾਲ ਦਾ, ਮਾਂ ਦੀ ਸੁਣ ਕੇ ਮਾਂ ਦੇ ਨਾਲ ਦਾ, ਦੋਵੇਂ ਪਾਸੇ ਬਾਜ਼ੀ ਖੇਲ ਜਾਂਦੇ ਨੇ।
ਭਾਈ ਔਰ ਇਹ ਵਾਕਈ ਇਹ ਜਿਹੜਾ ਕੁਲੀਆ ਨਾ, ਇਹ ਕੁਲੀਆ ਬੈਸਟ ਹੈ, ਠੀਕ ਹੈ।
ਬੈਸਟ ਹੈ ਵਾਕਈ।
ਕਿਉਂ ਤੁਸੀਂ ਦੋਵਾਂ ਨੂੰ ਕੋਈ ਹੁਣ ਮਾਂ ਦੇ ਨਾਲ ਦੇ ਹੋਈਓ, ਠੀਕ ਹੈ, ਮਾਂ ਦੇ ਕੋਲ ਹੀ ਬੈਠੇ ਨਾ, ਅੱਛਾ ਇਹਦੇ ਇਹਦੇ ਮਾਂ ਹੀ ਮੈਂ ਲੱਤਾਂ ਸੇਕਦਾ ਵਾਂ, ਅੱਜ ਤੂੰ ਵੇਖੀ ਜਾ ਇਹਦੇ ਨਾਲ ਹੁੰਦਾ ਕੀ ਹੈ।
ਬੇਗਮ। ਹਾਂ
ਇੰਨੇ ਚ ਮਾਂ ਰਾਜ਼ੀ ਕਿ ਠੀਕ ਹੈ, ਉੱਥੇ ਜਾ ਕੇ ਅੱਛਾ ਮਾਂ ਨੇ ਤੇ ਨਾ, ਅੱਛਾ ਮੈਂ ਮਾਂ ਨੂੰ ਪੁੱਛ ਲੈਣਾ ਵੀ ਤੇਰੇ ਨਾਲ ਕਿਉਂ ਕਰਦੀ, ਤੂੰ ਸਾਰਾ ਕੰਮ ਕਰਦੀ ਹੈ ਘਰ ਦਾ, ਇਹ ਉਹ, ਉਹ ਵੀ ਰਾਜ਼ੀ ਕਰਨੀ ਦੋਵਾਂ ਨਾਲ ਕਿਸੇ ਨਾਲ ਨਹੀਂ ਹੈ, ਠੀਕ ਹੈ, ਉਹ ਰਾਜ਼ੀ ਬਸ।
ਹਾਂ, ਰਾਜ਼ੀ ਹੋਈ, ਗੁੱਸਾ ਹੁੰਦਾ ਝੱਟ ਦੀ ਝੱਟ, ਬਾਅਦ ਚ ਫਿਰ ਠੰਡਾ।
ਨਹੀਂ ਤੇ ਅੱਲਾ ਮਾਫ਼ ਕਰੇ, ਇਹੋ ਜਿਹੀਆਂ ਲੜਾਈਆਂ ਹੀ ਵੇਖੀਆਂ ਜਾਂ ਨੂੰਹ ਸੱਸ ਦੀਆਂ ਜੁੰਡੋ ਜੁੰਡੀ ਆਹ ਧਰੂਇਆ ਇੱਕ ਦੂਜੇ ਨੂੰ, ਠੀਕ ਹੈ। ਅਸੀਂ ਇੱਥੇ ਨੂੰਹ ਸੱਸ ਦੀ ਤੇ ਨਾ, ਅਸੀਂ ਮਾਵਾਂ ਧੀਆਂ ਦੀ ਲੜਾਈ ਵੇਖੀ ਹੋਈ ਹੈ ਵੇ, ਅੱਲਾ ਮਾਫ ਕਰੇ।
ਸਾਡੀ ਵੀਡੀਓ ਜਿੱਥੇ ਅੱਗੇ ਲੋਕੀ ਸੁਣ ਕੇ ਤੇ ਅੱਗੋਂ ਅੱਗੋਂ ਪਹੁੰਚਾ ਦਿੰਦੇ।
ਤੋ ਨੋ
ਇਸ ਵਜ੍ਹਾ ਤੋਂ ਅਸੀਂ ਨਾ ਵੈਸੇ ਹੁਣ ਬਹੁਤ ਇਹਤਿਆਤ ਨਾਲ ਗੱਲ ਕਰਨੇ ਆ ਭਈ, ਅੱਜ ਕੱਲ ਸਾਡੇ ਵੀਡੀਓ ਤੇ ਟ੍ਰੈਂਡ ਚੱਲਿਆ ਹੋਇਆ ਹੈ।
ਆਹੋ ਸਹੀ ਟ੍ਰੈਂਡ ਚੱਲਿਆ ਹੈ, ਬਾਕੀ ਸਹੀ ਗੱਲ ਹੈ। ਤੇ ਬਾਕੀ ਇਹ ਵੇ ਕਿ ਇਹ ਹੁੰਦਾ ਥੋੜੀ ਦੇਰ ਸ਼ੁਗਲ ਮੇਲਾ ਹੁੰਦਾ ਹੈ, ਠੀਕ ਹੈ, ਪਰ ਇਹ ਵੇ ਕਿ ਮੈਂ ਇਹ ਇਹ ਇਸ ਹੱਦ ਤੱਕ ਨਾ ਜਾਓ, ਕਿਉਂਕਿ ਰਿਸਪੈਕਟ ਹਰ ਇੱਕ ਦੀ ਹੁੰਦੀ ਹੈ, ਮਾਂ ਦੀ ਰਿਸਪੈਕਟ ਆਪਣੀ ਜਗ੍ਹਾ ਦੇ ਉੱਤੇ,
ਹਾਂ ਬਿਲਕੁਲ, ਜੇ ਮੇਰੀ ਗੱਲ ਸੁਣੋ, ਅਗਰ ਇਹ ਇਹ ਬੰਦਾ ਅਗਰ ਸੋਚ ਕੇ ਚੱਲੇ ਨਾ ਕਿ ਉਸ ਨੂੰ ਸੱਸ, ਚਲੋ ਸੱਸ ਦਾ ਹੋ ਜਾਂਦਾ ਘਰ ਚ ਹੋ ਜਾਂਦਾ, ਨੂੰਹ ਸੱਸ ਦਾ ਆਪਸ ਚ ਹੋ ਜਾਂਦਾ, ਲੇਕਿਨ ਇਹ ਵੀ ਤੇ ਵੇਖੋ ਨਾ ਵੱਡੇ ਨੇ, ਇਸ ਚੀਜ਼ ਦੀ ਵੀ ਰਿਸਪੈਕਟ ਹੋਣੀ ਚਾਹੀਦੀ ਹੈ ਬੰਦੇ ਨੂੰ।
ਹਾਂ ਠੀਕ ਹੈ, ਦਰਗੁਜ਼ਰ ਕਰ ਜਾਣਾ ਚਾਹੀਦਾ, ਇਗਨੋਰ ਕਰ ਦਿਆ ਕਰੋ ਕਿ ਕੋਈ ਗੱਲ ਨਹੀਂ, ਵੱਡੇ ਨੇ, ਠੀਕ ਹੈ। ਔਰ ਜਦੋਂ ਤੁਸੀਂ ਆਪਣੀ ਸੱਸ ਨੂੰ ਆਪਣੀ ਮਾਂ ਸਮਝਣ ਲੱਗ ਗਏ ਨਾ, ਠੀਕ ਹੈ, ਤੇ ਉਦੋਂ ਤੁਹਾਡੇ ਸਾਰੇ ਮਾਮਲੇ ਠੀਕ ਹੋ ਜਾਂਦੇ ਨੇ। ਹੁਣ ਕਈ ਇੱਥੇ ਕਈ ਇੱਥੇ ਐਸੀਆਂ ਵੀ ਹੁੰਦੀਆਂ ਨੇ ਕਿ ਜਿਹੜੀਆਂ ਆਪਣੀ ਸੱਸ ਨਾਲ ਬਣਾ ਕੇ ਨਹੀਂ ਰੱਖਦੀਆਂ, ਠੀਕ ਹੈ, ਬਾਅਦ ਚੋਂ ਕਹਿੰਦੀਆਂ ਹਾਏ ਸਾਡੀ ਮਾਂ ਹੁੰਦੀ ਨਾ, ਅਸੀਂ ਆਪਣੀ ਮਾਂ ਨਾਲ ਵੀ।
ਫਿਰ
ਯਾਰ ਅਗਰ ਤੁਸੀਂ ਮਾਂ ਦਾ ਅਹੁਦਾ ਦਿਓਗੇ ਨਾ ਸੱਸ ਨੂੰ ਵੀ, ਠੀਕ ਹੈ, ਤੇ ਤੁਹਾਨੂੰ ਕਮੀ ਆਪਣੀ ਮਾਂ ਦੀ ਮਹਿਸੂਸ ਨਹੀਂ ਹੋਏਗੀ।
ਚੰਨ ਨਹੀਂ, ਉਹ ਆਂਟੀ ਭੱਟਨ ਹੋਣੀ ਨੇ, ਮੇਰੀ ਦਾਦੋ ਦੇ ਮੇਰੀ ਦਾਦੋ ਦੇ ਦੋਸਤ ਨੇ।
ਹੂੰ
ਤੁਸੀਂ ਯਕੀਨ ਮੰਨੋ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਛੋਟੇ ਛੋਟੇ ਅਸੀਂ ਉਹਨਾਂ ਨੂੰ ਵੇਖਦੇ ਆਏ ਹਾਂ। ਅਗਲੀ ਨੇ ਛੋਟੀਆਂ ਛੋਟੀਆਂ ਹੁੰਦੀਆਂ ਹੀ ਅਸੀਂ, ਮਤਲਬ ਛੋਟੇ ਛੋਟੇ ਸਾਂ, ਦਾਦੋ ਦੇ ਦੋਸਤ ਸੀ ਸਦੀਕਪੁਰੇ ਵਾਲੇ।
ਕਿਹੜੇ ਕਿਹੜੇ ਸੀਗੇ? ਅੱਛਾ ਅੱਛਾ, ਮੈਂ ਕਿਹਾ ਬਹੁਤੇ ਬਹੁਤਾ ਛੋਟਾ ਘਰ ਨਾ।
ਇੰਨੀ ਕੁ ਆਪਣੀ ਨੂੰਹਾਂ ਨੂੰ ਲੱਗਦਾ ਹੀ ਨਹੀਂ ਸੀ ਕਿ ਉਹਨਾਂ ਦੀਆਂ ਨੂੰਹਾਂ ਉਹਨਾਂ ਦੀਆਂ ਨੂੰਹਾਂ ਨੇ, ਇੰਝ ਲੱਗਦਾ ਸੀ ਕਿ ਉਹਨਾਂ ਦੀਆਂ ਧੀਆਂ ਨੇ। ਦੋ ਉਹਦੀਆਂ ਆਪਣੀਆਂ ਧੀਆਂ ਸੀ, ਚਾਰ ਉਹਦੀਆਂ ਨੂੰਹਾਂ ਸੀ।
ਅੱਛਾ,
ਤੇ ਤੁਸੀਂ ਯਕੀਨ ਨਹੀਂ ਕਰਨਾ ਕਿ ਚਾਰਾਂ ਨੂੰਹਾਂ ਨੂੰ ਅੰਮੀ ਜੀ ਅੰਮੀ ਜੀ ਕਰਦੇ ਆ, ਉਹਨਾਂ ਨੂੰ ਪਤਾ ਨਹੀਂ ਸੀ ਚੱਲਦਾ ਹੁੰਦਾ।
ਵਾਹ।
ਕੋਈ ਉਹਨਾਂ ਦੇ ਘਰ ਤੁਰ ਜਾਂਦੇ ਹੁੰਦੇ ਸੀ ਨਾ, ਤੇ ਵਾਕਈ ਫੀਲ ਹੁੰਦਾ ਸੀ ਕਿ ਆਹ ਆਹ ਰਿਸਪੈਕਟ ਹੁੰਦੀ ਹੈ ਤੇ ਇੰਜ ਕਮਾਈ ਦੀ ਹੈ ਰਿਸਪੈਕਟ।
ਹੂੰ ਬਿਲਕੁਲ ਬਿਲਕੁਲ, ਔਰ ਵਾਕਈ ਸਹੀ ਗੱਲ।
ਤੇ ਉਹ ਉਹ ਕਹਿੰਦੇ ਹੁੰਦੇ ਸੀ, ਦਾਦੋ ਨੇ ਬਹਿ ਕੇ ਕਹਿਣਾ ਨਾ ਕਿ ਤੂੰ ਬੜੀ ਕਿਸਮਤ ਵਾਲੀ ਹੈ, ਬਹੁਤ ਚੰਗੀਆਂ ਤੈਨੂੰ ਨੂੰਹਾਂ ਮਿਲੀਆਂ ਨੇ। ਉਹ ਕਹਿੰਦੀ ਸੀ ਮੈਂ ਉਹਨਾਂ ਨਾਲ ਚੰਗੀ ਹਾਂ ਤੇ ਮੇਰੇ ਨਾਲ ਚੰਗੀਆਂ ਨੇ।
ਹਾਂ
ਇਹ ਗੱਲ ਹੈ ਕਿ ਸਹੀ ਦਾ ਮੈਂ ਅੱਜ ਤੀਕਰ ਉਹਨਾਂ ਨੂੰ ਰੋਕਿਆ ਟੋਕਿਆ ਨਹੀਂ।
ਬਿਲਕੁਲ।
ਜਿਵੇਂ ਉਹ ਆਈਆਂ ਨੇ ਨਾ ਵਿਆਹ ਕੇ, ਉਵੇਂ ਦਸ ਦਸ ਦਿਨ ਉਹਨਾਂ ਨੂੰ ਮੈਂ ਨਾਲ ਰੱਖਿਆ।
ਹੂੰ
ਦਸ ਦਸ ਦਿਨ ਤੋਂ ਬਾਅਦ ਮੈਂ ਕਿਹਾ, ਪੁੱਤਰ, ਆਹ ਤੁਹਾਡੇ ਬੰਦਿਆਂ ਦੀ ਕਮਾਈ ਹੈ, ਆਹ ਤੁਹਾਡਾ ਇਹਦੇ ਇੰਨੇ ਵਿੱਚ ਤੁਸੀਂ ਆਪਣਾ ਘਰ ਮੈਨੇਜ ਕਰਨਾ ਹੈ। ਤੇ ਕਹਿੰਦਾ ਬੜਾ ਸੋਹਣਾ ਹੈ, ਸਾਰੇ ਇੱਕ ਘਰ ਵਿੱਚ, ਵੱਖਰੇ ਨਹੀਂ, ਮਤਲਬ ਆਪਣਾ ਆਪਣਾ ਕਿਚਨ ਕਿਚਨ ਸਭ ਦਾ ਸੈਪਰੇਟ।
ਆਪ ਆਪਣ ਹਾਂ
ਕਹਿੰਦੀ ਨਾ ਕਿਸੇ ਨੂੰ ਕਿਸੇ ਦੀ ਪਕਾਣੀ ਪਏ, ਨਾ ਕਿਸੇ ਨੂੰ ਕਿਸੇ ਦੀ ਕਰਨੀ ਪਏ, ਨਾ ਕੋਈ ਉਹ ਹੋਵੇ ਔਖਾ ਹੋਵੇ।
ਹੂੰ
ਹਾਂ, ਮੈਂ ਸਰ ਜਦੋਂ ਛੋਟਾ ਪੁੱਤਰ ਰਹਿ ਗਿਆ, ਕਹਿੰਦੀ ਖੁਸ਼ੀ ਨਾਲ ਮੇਰੀਆਂ ਨੂੰਹਾਂ ਉਹ ਅ, ਭਰਾ ਆਪਣੇ ਦਾ ਕੰਮ ਕਰਦੀਆਂ ਸਨ।
ਹਾਂ
ਜਦੋਂ ਉਹਦੀ ਵੀ ਸ਼ਾਦੀ ਹੋ ਗਈ, ਉਹ ਵੀ ਹੋ ਗਿਆ। ਹੁਣ ਮੇਰੇ ਪੁੱਤਰ ਤਨਖਾਹ ਆਂਦੀ ਹੈ ਨਾ, ਤੇ ਮੈਨੂੰ ਆ ਕੇ ਜਿਹਦੀ ਜਿੰਨੀ ਗੁੰਜਾਇਸ਼ ਹੁੰਦੀ ਹੈ ਉਨੀ ਦੇ ਜਾਂਦਾ।
ਹੂੰ, ਹਾਂ
ਮੈਂ ਅੱਜ ਤੱਕ ਆਪਣੇ ਪੁੱਤਰਾਂ ਕੋਲ ਨਾ ਜ਼ਬਾਨ ਦੇ ਨਾਲ ਕਦੀ ਮੰਗਿਆ ਨਹੀਂ। ਤੇ ਉਹਨਾਂ ਦੇ ਘਰ ਦਾ ਕਸਮ ਸੇ ਮਾਹੌਲ ਹੈ, ਤੁਸੀਂ ਯਕੀਨ ਨਹੀਂ ਕਰ ਸਕਦੇ।
ਬਿਲਕੁਲ। ਔਰ
ਮੈਂ ਨਹੀਂ ਉਹਨਾਂ ਦੇ ਘਰ ਕਦੀ ਲੜਾਈ ਹੁੰਦੀ ਵੇਖੀ।
ਬਿਲਕੁਲ, ਔਰ ਨਾਲੇ ਪੁੱਤਰ ਦਾ ਫਰਜ਼ ਹੈ ਇਹ ਇੱਕ, ਇਹ ਮੈਂ ਕਹਿੰਦਾ ਵਾਂ ਕਿ ਇਹ ਪੁੱਤਰ ਦਾ ਫਰਜ਼ ਹੈ ਕਿ ਮਾਂ ਦੀ।
ਜ਼ਰੂਰੀ ਨਹੀਂ ਕਿ ਮਾਵਾਂ ਨੂੰ ਤੁਸੀਂ ਲੱਖਾਂ ਨਾਲ ਹੀ ਦਵੋ।
ਤੁਸੀਂ ਅੱਜ ਅਗਰ ਮੇਰੀ ਗੱਲ ਸੁਣੋ, ਸੱਸ ਅੱਜ ਅਗਰ ਆਪਣੀ ਨੂੰਹਾਂ ਦੇ ਨਾਲ ਨੂੰਹਾਂ ਨੂੰ ਧੀਆਂ ਸਮਝਣ ਲੱਗ ਜਾਣ ਨਾ, ਉਹ ਡੈਫੀਨੇਟਲੀ ਕੱਲ ਨੂੰ ਜਿਹੜੀਆਂ ਉਹ ਨੂੰਹਾਂ ਨੇ ਨਾ, ਉਹਨਾਂ ਨੇ ਵੀ ਸੱਸ ਬਣਨਾ ਹੈ।
ਹਾਂ,
ਔਰ ਜਦੋਂ ਉਹ ਬਣਨਗੀਆਂ ਨਾ, ਉਹ ਕਹਿਣਗੇ ਨਹੀਂ ਯਾਰ, ਜਦੋਂ ਸਾਡੀ ਸੱਸ ਸਾਡੇ ਨਾਲ ਚੰਗੀ ਰਹੀ, ਅਸੀਂ ਵੀ ਆਪਣੀ ਨੂੰਹਾਂ ਨਾਲ ਕਿਉਂ, ਉਹ ਉਹ ਕਹਿੰਦੇ ਨੇ ਇਹੀ ਕੁਲੀਆ ਇਸਤੇਮਾਲ ਕਰਾਂਗੇ।
ਬਹੁਤ ਚੰਗੀਆਂ, ਬਹੁਤ ਬਹੁਤ ਚੰਗੀਆਂ ਸਨ ਉਹਨਾਂ ਦੀਆਂ ਨੂੰਹਾਂ ਵੀ ਤੇ ਉਹ ਆਂਟੀ ਜੀ ਵੀ।
ਹਾਂ
ਮੈਨੂੰ ਤੇ ਕਸਮੇ ਵੇਖ ਕੇ ਹੈਰਾਨਗੀ ਹੁੰਦੀ ਸੀ ਉਹਨਾਂ ਦੇ ਘਰ ਕੇ ਵਾਕਈ ਹੀ।
ਨਹੀਂ, ਹੁਣ ਕੱਲ ਨੂੰ ਤੂੰ ਮੁੰਡੇ ਵਿਆਹੇਂਗੀ, ਤੂੰ ਤੇ ਨਹੀਂ ਜੰਡਾਲਣ ਸੱਸ ਬਣ ਜਾਏਂਗੀ।
ਨਹੀਂ ਨਹੀਂ, ਮੈਂ ਵੀ ਉਹਨਾਂ ਵਾਲਾ ਕੁਲੀਆ ਪਲਾਣਾ ਵਾ, ਮੈਂ ਵੀ ਬਹਿ ਕੇ ਰੋਟੀ ਖਾਣੀ।
ਹਾਂ, ਬਹਿ ਕੇ ਵਿਆਹ ਕੇ, ਸਹੀ ਗੱਲ ਹੈ।
ਹਾਂ, ਤੇ ਸਹੀ ਹੈ ਨਾ, ਨਾ ਨੂੰਹਾਂ ਨੂੰ ਤੰਗ ਕਰਾਂਗੇ ਤੇ ਨਾ ਹੋਵਾਂਗੇ।
ਔਰ ਮੇਰੀ ਗੱਲ ਸੁਣੋ, ਗੱਲ ਕਰਨ ਦਾ ਮਕਸਦ ਹੈ ਅੱਜ ਕੱਲ ਜਿਹੜਾ ਦੌਰ ਹੈ ਨਾ ਗਿਵ ਐਂਡ ਟੇਕ ਦਾ ਹੈ, ਇੱਜ਼ਤ ਰਿਸਪੈਕਟ ਲਓ, ਠੀਕ ਹੈ।
ਬਿਲਕੁਲ, ਰਿਸਪੈਕਟ ਦੋ ਤੇ ਰਿਸਪੈਕਟ ਲਓ।
ਜਦੋਂ ਤੁਸੀਂ ਅਹ, ਆਪਣਾ ਨੂੰਹਾਂ ਨੂੰ ਰਿਸਪੈਕਟ ਦੇਣੀ ਹੈ ਨਾ, ਤੇ ਨੂੰਹਾਂ ਐਡੀਆਂ ਕੋਈ ਪਾਗਲ ਨਹੀਂ ਹੈ ਕਿ ਜਿਹੜੀਆਂ ਉਹ ਆਪਣੀ ਸੱਸਾਂ ਨਾਲ ਲੜਨਗੀਆਂ। ਤੇ ਜਦੋਂ ਤੇ ਜਦੋਂ ਨੂੰਹਾਂ ਨੇ ਰਿਸਪੈਕਟ ਦੇਣੀ ਹੈ ਨਾ ਸੱਸਾਂ ਨੂੰ, ਤੇ ਸੱਸਾਂ ਦਾ ਕੰਮ ਵੀ ਬਣਦਾ ਕਿ ਨਹੀਂ ਵੀ ਇਹ ਮੇਰੀ ਖਿਦਮਤ ਵੀ ਕਰਦੀ ਹੈ।
ਬਿਲਕੁਲ, ਅੱਜ ਕੱਲ ਪੜ੍ਹਿਆ ਲਿਖਿਆ ਦੌਰ ਹੈ। ਸੱਸਾਂ ਵੀ ਇੰਨੀਆਂ ਕਿ ਭੈੜੀਆਂ ਨਹੀਂ ਹੁੰਦੀਆਂ ਹੈ, ਉਹਨਾਂ ਨੂੰ ਵੀ ਪਤਾ ਹੁੰਦਾ ਕਿ ਸਾਨੂੰ ਔਖੇ ਵੇਲੇ ਇਹਨਾਂ ਨੇ ਸਾਨੂੰ ਸਾਂਭਣਾ ਵਾ, ਸਾਡੇ ਪੁੱਤਰਾਂ ਨੇ ਸਾਨੂੰ ਸਾਂਭਣਾ।
ਹਾਂ ਬਿਲਕੁਲ। ਬਾਕੀ ਕਿਵੇਂ ਦੀ ਲੱਗੀ ਵੀਡੀਓ ਤੁਹਾਨੂੰ ਕਮੈਂਟਸ ਕਰਕੇ ਜ਼ਰੂਰ ਦੱਸੋ, ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।